ਹਾਂਜੀ ਸਰ।
ਇਹ ਤੁਸੀਂ ਗੁੜ ਤੇ ਸ਼ੱਕਰ ਕੀ ਰੇਟ ਸੇਲ ਕਰਦੇ ਹੁੰਦੇ ਹੋ?
ਪਿਛਲੀ ਵਾਰ ਸਰ ਮੈਂ 90 ਰੁਪਏ ਕਿਲੋ ਵੇਚਿਆ ਸੀ ਗੁੜ ਜੀ।
90 ਰੁਪਏ ਗੁੜ ਜੀ?
ਹਾਂਜੀ, 100 ਰੁਪਏ ਕਿਲੋ ਵੇਚੀ ਸੀ ਸ਼ੱਕਰ ਜੀ।
100 ਰੁਪਏ ਕਿਲੋ ਸ਼ੱਕਰ।
ਹਾਂਜੀ ਸਰ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਖੜੇ ਆ ਪਿੰਡ ਜਖੇਪਲ ਦੇ ਵਿੱਚ, ਉੱਥੋਂ ਦੇ ਇੱਕ ਹੋਰ ਨਵੇਂ ਕਿਸਾਨ ਦੇ ਨਾਲ। ਤੇ ਜਿਹੜੇ ਇਹ ਕਿਸਾਨ ਨੇਗੇ, ਇਹ ਖੇਤੀ ਤਾਂ ਬਹੁਤ ਸਮੇਂ ਤੋਂ ਕਰ ਰਹੇ ਨੇ, ਪਰ ਇਹ ਹੁਣ ਨੇ ਜਿਹੜੇ ਪਿਛਲੇ 5-6 ਸਾਲਾਂ ਤੋਂ ਲੈ ਕੇ ਆਰਗੈਨਿਕ ਖੇਤੀ ਕਰ ਰਹੇ ਨੇ। ਇਹ ਆਪਣੇ ਖੇਤ ਦੇ ਵਿੱਚ ਕਨਾਲ ਡੇਢ ਕਨਾਲ ਦੇ ਵਿੱਚ ਘੱਟੋ ਘੱਟ 15-16 ਤਰ੍ਹਾਂ ਦੀ ਤਾਂ ਖੇਤੀ ਕਰਦੇ ਨੇ। ਕਣਕ ਆ ਜਿਹੜੀ ਉਸ ਤੋਂ ਅਲੱਗ ਬੀਜਦੇ ਨੇ, ਕਣਕ ਵੀ ਆਰਗੈਨਿਕ ਤਰੀਕੇ ਨਾਲ ਕਰਦੇ ਨੇ। ਤੇ ਆਪਾਂ ਬਾਈ ਹੋਰਾਂ ਨਾਲ ਹੁਣ ਤੁਹਾਨੂੰ ਗੱਲਬਾਤ ਕਰਾਉਣੇ ਆ ਕੀ ਇਹਨਾਂ ਦਾ ਤਜਰਬਾ, ਕੀ ਸੋਚ ਕੇ ਇਹ ਖੇਤੀ ਦੇ ਵਿੱਚ ਆਏ ਨੇ ਤੇ ਕੋਈ ਜੌਬ ਵੀ ਨਾਲ ਕਰਦੇ ਨੇ ਜਾਂ ਇਕੱਲੀ ਖੇਤੀ ਉਹ ਕਰਦੇ ਨੇਗੇ। ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ ਜੀ?
ਸਰ ਬਹੁਤ ਵਧੀਆ ਜੀ।
ਤੇ ਬਾਈ ਜੀ ਕੀ ਨਾਮ ਆ ਤੁਹਾਡਾ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਤੇ ਕਿਹੜਾ ਪਿੰਡ ਆ ਜੀ ਆਪਣਾ, ਦੁਬਾਰਾ ਦੱਸਿਓ?
ਮੇਰਾ ਜਖੇਪਲ ਪਿੰਡ ਹੈ, ਧਾਲੀਵਾਲ ਵਾਸ ਹੈ ਜੀ।
ਜਖੇਪਲ ਪਿੰਡ, ਧਾਲੀਵਾਲ ਵਾਸ।
ਹਾਂਜੀ ਹਾਂਜੀ।
ਤੇ ਜੀ ਕਿੰਨੇ ਟਾਈਮ ਤੋਂ ਖੇਤੀ ਕਰ ਰਹੇ ਹੋ ਤੁਸੀਂ?
ਖੇਤੀ ਤਾਂ ਮੈਂ 2009 ਤੋਂ ਕਰ ਰਿਹਾ ਜੀ ਲਗਭਗ।
ਅੱਛਾ ਜੀ, ਤੇ ਆਰਗੈਨਿਕ ਖੇਤੀ ਕਦੋਂ ਸ਼ੁਰੂ ਕਰੀ ਆ?
ਇਹ ਮੈਂ 2018 ਦੇ ਵਿੱਚ ਬਿਨਾਂ ਕੈਮੀਕਲ ਤੋਂ ਘਰ ਦੇ ਖਾਣ ਖਾਤਰ ਕਣਕ ਜੀ।
ਹਾਂਜੀ।
ਤੇ ਡੇਢ ਕਨਾਲ ਮੈਂ ਗੰਨਾ ਕਰ ਰਿਹਾ ਜੀ।
ਠੀਕ ਹੈ ਜੀ।
ਤੇ ਇਹਦੇ ਵਿੱਚ 15-16 ਤਰ੍ਹਾਂ ਦੀਆਂ ਮੈਂ ਰੁੱਤ ਮੁਤੱਲਕ ਸਾਰੀਆਂ ਸਬਜ਼ੀਆਂ ਲਾਉਣਾ ਜੀ।
ਅੱਛਾ ਜੀ।
ਹਾਂਜੀ ਹਾਂਜੀ। ਜਿੱਥੇ ਇਸ ਟਾਈਮ ਆਪਾਂ ਖੜੇ ਹਾਂ, ਘੱਟੋ ਘੱਟ 7-8 ਸਬਜ਼ੀਆਂ ਤਾਂ ਇਸ ਟਾਈਮ ਮੇਰੇ ਖੇਤ 'ਚ ਹੈਗੀਆਂ ਨੇ ਜੀ।
ਅੱਛਾ ਜੀ, 7-8 ਸਬਜ਼ੀਆਂ ਹੁਣ ਵੀ ਅਵੇਲੇਬਲ ਹੈਗੀਆਂ ਨੇ ਤੇ 7-8 ਤੁਸੀਂ ਵੀ ਖਾ ਚੁੱਕੇ ਹੋ ਪਹਿਲਾਂ।
ਹਾਂਜੀ ਹਾਂਜੀ। ਹਾਂਜੀ, ਸਮੇਂ ਦੇ ਹਿਸਾਬ ਨਾਲ ਉਹ ਲੰਘ ਚੁੱਕੀਆਂ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਤੁਸੀਂ ਨਾਲ ਜੌਬ ਵੀ ਕਰਦੇ ਹੋ ਕਿ ਇਕੱਲੀ ਖੇਤੀਬਾੜੀ ਉਹ ਕਰਦੇ ਹੋ?
ਨਹੀਂ ਜੀ, ਮੈਂ ਐਜ ਏ ਸਰਕਾਰੀ ਲੱਗਿਆ ਹੋਇਆ ਜੀ।
ਅੱਛਾ ਜੀ। ਤੇ PSPCL lineman ਲੱਗੇ ਹੋਏ ਹੋ ਜੀ।
PSPCL lineman ਹੈ ਜੀ। ਹਾਂਜੀ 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 ਸਰ।
ਤੇ ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਜੌਬ ਕਰਦੇ ਨੂੰ?
ਸਰ ਮੈਨੂੰ 6 ਸਾਲ ਹੋ ਗਏ ਲਗਭਗ, 2018 ਦੇ ਵਿੱਚ ਲੱਗੇ ਸੀਗੇ ਜੀ।
ਅੱਛਾ ਜੀ, 6 ਸਾਲ ਹੋ ਗਏ। 2018 ਤੋਂ ਹੀ ਤੁਸੀਂ ਆਰਗੈਨਿਕ ਕਰ ਰਹੇ ਹੋ ਤੇ 2018 ਤੋਂ ਹੀ ਨੌਕਰੀ ਕਰ ਰਹੇ ਹੋ।
ਹਾਂਜੀ ਹਾਂਜੀ ਸਰ, ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਤੇ ਜੀ ਜਿਵੇਂ ਆਪਾਂ ਸੁਣਦੇ ਆ ਆਰਗੈਨਿਕ ਖੇਤੀ ਦੇ ਵਿੱਚ ਗੁੱਡ ਗਡਾਈ, ਲੇਬਰ ਬਹੁਤ ਜ਼ਿਆਦਾ ਪੈਂਦੀ ਆ, ਫਿਰ ਤੁਸੀਂ ਦੋਨੇ ਚੀਜ਼ਾਂ ਕਿਵੇਂ ਮੈਨੇਜ ਕਰਦੇ ਹੋ?
ਬਿਲਕੁਲ ਜੀ। ਸਰ ਸਵੇਰੇ ਟਾਈਮ ਮਿਲ ਜਾਂਦਾ ਜੀ ਖੇਤ 'ਚ, ਸ਼ਾਮ ਨੂੰ ਮਿਲ ਜਾਂਦਾ, ਤੇ ਵੱਡਾ ਭਰਾ ਹੈਗਾ ਜੀ, ਤੇ ਰਲ ਮਿਲ ਕੇ ਅਸੀਂ ਗੁੱਡ ਗੜਾਈਏ ਦਾ ਕਰ ਲੈਂਦੇ, ਤੇ ਜਦੋਂ ਕੰਮ ਉੱਪਰ ਦੀ ਦਿਸੇ ਤਾਂ ਦਿਹਾੜੀਆਂ ਵੀ ਪਾ ਲੈਂਦੇ ਹਾਂ ਜੀ।
ਅੱਛਾ ਜੀ। ਠੀਕ ਹੈ ਜੀ, ਮਤਲਬ ਵੀ ਸਾਰਾ ਕੰਮ ਆਪ ਹੀ ਮੈਨੇਜ ਕਰਦੇ ਹੋ, ਜੇ ਲੋੜ ਪੈਂਦੀ ਹੈ ਤਾਂ ਤੁਸੀਂ ਨਾਲ ਬੰਦਾ ਲੈ ਆਉਂਦੇ ਹੋ।
ਹਾਂਜੀ ਸਰ। ਹਾਂਜੀ ਹਾਂਜੀ, ਹਾਂਜੀ ਹਾਂਜੀ, ਮੈਨੇਜ ਕਰ ਲੈਂਦੇ ਜੀ ਲਗਭਗ।
ਠੀਕ ਹੈ ਬਾਈ ਜੀ। ਤੇ ਆਪਾਂ ਦੇਖੀਏ ਜੀ ਆਪਣੇ ਖੇਤ 'ਚ ਕਿਹੜੀਆਂ ਕਿਹੜੀਆਂ ਫਸਲਾਂ ਨੇ?
ਹਾਂਜੀ ਹਾਂਜੀ। ਹਾਂਜੀ ਸਰ, ਬਿਲਕੁਲ ਜੀ, ਆਓ ਜੀ, ਆਓ ਜੀ ਸਰ, ਆਓ ਜੀ।
ਆਜੋ ਜੀ, ਤੇ ਆਪਾਂ ਪਹਿਲਾਂ ਉਧਰੋਂ ਹੀ ਸ਼ੁਰੂ ਕਰ ਲੈਂਦੇ ਹਾਂ ਜੀ, ਉਧਰਲੇ ਪਾਸੇ ਆਜੋ ਜੀ।
ਹਾਂਜੀ ਹਾਂਜੀ ਸਰ, ਉਧਰੋਂ ਆ ਜਾਓ ਜੀ, ਆ ਜਾਓ।
ਆਹ ਕੀ ਲੱਗਿਆ ਹੋਇਆ ਜੀ ਇਹ ਜਿਹੜਾ ਖੜਾ ਜੀ?
ਸਰ ਇਹ ਆਪਣੇ ਛੋਲੇ ਆ ਗਏ ਜੀ।
ਅੱਛਾ, ਇਹ ਛੋਲੇ ਆ ਗਏ ਜੀ।
ਹਾਂਜੀ ਹਾਂਜੀ।
ਤੇ ਆਹ ਹੋਰ ਕੀ ਹੈ ਜੀ ਇਹ ਵਿੱਚ?
ਇਹਦੇ ਵਿੱਚ ਗੰਡੇ ਵੀ ਆ ਗਏ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਤੇ
ਤੇ ਗੰਨਾ ਤਾਂ ਸਰ ਇਹਦੇ ਵਿੱਚ ਹੈ ਹੀ ਹੈ ਅਵੇਲੇਬਲ ਹੈ ਫੋਕਸ।
ਅੱਛਾ ਜੀ, ਇਹ ਗੰਨਾ ਜੀ ਜਿਹੜਾ
ਹਾਂਜੀ ਸਰ ਜੀ, ਸਾਰਾ ਗੰਨਾ ਜੀ।
ਅੱਛਾ ਜੀ, ਇਹ ਗੰਨਾ ਤੁਸੀਂ ਗੁੜ ਬਣਾਉਣ ਲਈ ਵਰਤਿਆ ਜਾਂ ਜੂਸ ਕੱਢ ਕੇ ਵੇਚਣ ਦੀ ਸੋਚੀ ਆ ਜਾਂ ਫਿਰ ਕਿੱਦਾਂ ਇਹ ਗੰਨਾ ਲਾਇਆ ਜੀ?
ਸਰ ਘਰ ਦੇ ਖਾਤਰ ਦੇਖੋ, ਰਸੋਈ ਦੇ ਵਿੱਚ ਆਪਾਂ ਘੱਟੋ ਘੱਟ ਸਾਲ ਦੇ ਵਿੱਚ 2 ਬੋਰੀਆਂ ਖੰਡ ਦੀਆਂ ਸਾਡੇ ਲੱਗ ਜਾਂਦੀਆਂ ਨੇ ਜੀ।
ਅੱਛਾ ਜੀ।
ਤੇ ਆਪਾਂ ਨੇ ਇੱਕ ਕਨਸੈਪਟ ਲਿਆ ਵੀ ਜੇ ਆਪਾਂ ਰਸੋਈ 50% ਤੱਕ ਆਪਣੇ ਗੰਨੇ ਤੋਂ ਬਦਲਾ ਦਈਏ ਤੇ ਘਰ ਦਾ ਗੁੜ ਹੋ ਜਾਏ ਜੀ, ਘਰ ਦੀ ਸ਼ੱਕਰ ਹੋ ਜਾਏ।
ਹਾਂਜੀ। ਅੱਛਾ ਜੀ।
ਜੇ ਇਹ ਚੀਜ਼ਾਂ ਹੋ ਜਾਣਗੀਆਂ ਜੀ, ਘੱਟੋ ਘੱਟ ਮੰਨ ਕੇ ਚਲੋ ਵੀ 50% ਬਿਮਾਰੀਆਂ ਆਪਾਂ ਆਪਣੇ ਘਰੋਂ ਕੱਢ ਲਾਂਗੇ ਜੀ।
ਅੱਛਾ ਜੀ।
ਹਾਂਜੀ ਸਰ।
ਤੇ ਜੀ ਜਦੋਂ ਤੋਂ ਤੁਸੀਂ ਆਰਗੈਨਿਕ ਖੇਤੀ ਕਰਨ ਲੱਗੇ ਹੋ ਤੇ ਉਦੋਂ ਤੋਂ ਤੁਹਾਡੇ ਘਰ ਦੇ ਵਿੱਚ ਬਿਮਾਰੀਆਂ ਦੀ ਘਾਟ ਹੋਈ ਆ ਕਿ ਉਦਾਂ ਹੀ ਚੱਲ ਰਹੀਆਂ ਨੇ?
ਹਾਂਜੀ ਸਰ। ਸਰ ਮੰਮੀ ਨੂੰ ਯੂਰਿਕ ਐਸਿਡ ਦੀ ਪ੍ਰੋਬਲਮ ਸੀ ਜੀ, ਤੇ ਉਹਨਾਂ ਦਾ ਇਹ ਮੰਨ ਕੇ ਚੱਲੋ ਵੀ ਜਦ ਅਸੀਂ ਇਹ ਕਨਸੈਪਟ ਚੁਣਿਆ ਤਾਂ 6 ਮਹੀਨਿਆਂ ਬਾਅਦ ਸਾਨੂੰ ਯੂਰਿਕ ਐਸਿਡ ਦੀ ਪ੍ਰੋਬਲਮ ਮੰਮੀ ਤੋਂ ਬਹੁਤ ਘੱਟ ਲੱਗੀ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਘੱਟੋ ਘੱਟ ਮੰਮੀ ਦੇ ਗੋਡੇ ਦੁਖਦੇ ਨੂੰ 30-35 ਸਾਲ ਹੋ ਗਏ ਜੀ।
ਠੀਕ ਹੈ ਜੀ।
ਤੇ ਹੁਣ ਵੀ ਅਸੀਂ ਐ ਮੰਨ ਕੇ ਚੱਲੋ ਜੀ 2 ਸਾਲ ਹੋ ਗਏ ਸੀ ਆਪਦੇ ਘਰ ਖੰਡ ਨਹੀਂ ਵਰਤੀ ਜੀ।
ਅੱਛਾ, ਖੰਡ ਬੰਦ ਕਰਤੀ ਬਿਲਕੁਲ ਹੀ ਜੀ।
ਬੰਦ ਹੈ, ਬਿਲਕੁਲ ਬੰਦ ਹੈ ਜੀ।
ਠੀਕ ਹੈ ਜੀ। ਤੇ ਜਦੋਂ ਤੁਸੀਂ ਇਹ ਕੰਮ ਸ਼ੁਰੂ ਕਰਿਆ, ਆਪਣੇ ਕਿਤੇ ਤੁਹਾਡੇ ਆਂਢੀ ਗੁਆਂਢੀਆਂ ਨੇ ਜਾਂ ਰਿਸ਼ਤੇਦਾਰ ਭੈਣ ਭਰਾਵਾਂ ਨੇ ਕਿਸੇ ਨੇ ਇਹ ਨਹੀਂ ਕਿਹਾ ਵੀ ਬਿਨਾਂ ਕੈਮੀਕਲ ਤੋਂ ਖੇਤੀ ਹੁੰਦੀ ਨਹੀਂ, ਤੁਹਾਨੂੰ ਯੂਰੀਆ ਜਾਂ ਸਪਰੇਅ ਕਰਨੀ ਪਊਗੀ?
ਸਰ ਦੇਖੋ, ਜਦੋਂ ਆਪਾਂ ਕੋਈ ਵੀ ਕਨਸੈਪਟ ਚੁਣਦੇ ਹਾਂ ਤਾਂ ਚੁਣੌਤੀਆਂ ਪਹਿਲਾਂ ਹੁੰਦੀਆਂ ਨੇ ਜੀ।
ਹਾਂਜੀ।
ਬਹੁਤ ਲੋਕਾਂ ਨੇ ਟੀਚਰਾਂ ਵੀ ਕੀਤੀਆਂ ਵੀ 1.5 ਕਨਾਲ ਗੰਨੇ ਦੀ ਖਰਾਬ ਕਰੇਗਾ, 15,000 ਦੀ ਤੂੰ ਖੰਡ ਲੈ ਲਈ, ਗੁੜ ਲੈ ਲਈ। ਬਟ ਆਪਾਂ ਸਰ ਜਿਵੇਂ ਕਹਿ ਦਈਏ ਵੀ ਸਾਧ ਰੂਪੀ ਦੇ ਵਿੱਚ ਆਪਾਂ ਕਿਹਾ ਆਪਣੀ ਚਾਲ ਚੱਲੀ ਗਈ ਜੀ।
ਠੀਕ ਹੈ ਜੀ।
ਤੇ ਸਰ ਆਹ ਤੁਹਾਡੇ ਸਾਹਮਣੇ ਹੈ ਜੀ।
ਲੋਕਾਂ ਦੀ ਪਰਵਾਹ ਨਹੀਂ ਕਰੀ ਤੁਸੀਂ?
ਨਹੀਂ ਸਰ, ਪਹਿਲਾਂ ਆਪਾਂ ਨੇ ਲੋਕ ਹੀ ਚੁਣੇ ਵੀ ਜੇ ਲੋਕ ਆਪਾਂ ਨੂੰ ਕੁਝ ਕਹਿਣਗੇ ਤਾਂ ਮੰਜ਼ਿਲ ਦੀ ਪਹਿਲੀ ਪੌੜੀ ਆਪਣੀ ਹੋਊ ਜੀ।
ਅੱਛਾ ਜੀ, ਮਤਲਬ ਵੀ ਲੋਕਾਂ ਨੂੰ ਤੁਸੀਂ ਟਾਰਗੇਟ ਲੈ ਕੇ ਚੱਲੇ ਹੋ।
ਹਾਂਜੀ ਸਰ, ਬਿਲਕੁਲ ਜੀ ਸਰ, ਬਿਲਕੁਲ ਜੀ।
ਠੀਕ ਹੈ ਜੀ। ਤੇ ਆਜੋ ਆਪਾਂ ਹੋਰ ਫਸਲਾਂ ਦੀ ਗੱਲਬਾਤ ਕਰਦੇ ਹਾਂ। ਤੇ ਆਹ ਕੀ ਲੱਗਿਆ ਹੋਇਆ ਜੀ ਇਹ?
ਸਰ ਇਹ ਘਰ ਦੇ ਖਾਣ ਖਾਤਰ ਸਟ੍ਰਾਬੇਰੀ ਲਾਈ ਸੀ ਜੀ।
ਅੱਛਾ ਜੀ, ਇਹ ਸਟ੍ਰਾਬੇਰੀ ਵੀ ਲਾਈ ਹੋਈ ਹੈ ਜੀ।
ਹਾਂਜੀ ਹਾਂਜੀ ਸਰ।
ਇਹ ਵੀ ਬਿਨਾਂ ਰੇਹ ਸਪਰੇਅ ਤੋਂ ਆ ਜੀ?
ਸਰ ਬਿਨਾਂ ਕੈਮੀਕਲ, ਬਿਨਾਂ ਰੇਹ ਸਪਰੇ ਤੋਂ ਜੀ ਸਾਰੀ ਜੀ।
ਅੱਛਾ ਜੀ। ਤੇ ਆਹ ਨਾਲ ਕੀ ਹੈ ਜੀ ਇਹਦੇ?
ਇਹ ਸਰ ਲਸਣ ਆ ਗਿਆ ਜੀ।
ਅੱਛਾ, ਇਹ ਲਸਣ ਆ ਗਿਆ ਜੀ। ਇਹ ਹੱਥ 'ਚ ਲਸਣ ਵੀ ਹੈ ਤੁਹਾਡੇ?
ਇਹ ਹਾਂਜੀ, ਇਹ ਆਪਣਾ ਦੇਸੀ ਲਸਣ ਹੈ ਜੀ।
ਅੱਛਾ ਜੀ।
ਤੇ ਸਾਰਾ ਗੰਢੀ ਵਾਲਾ ਲਸਣ ਵੀ ਹੈ ਤੇ ਫੋਕਸ ਹੋ ਜਾਂਦਾ, ਚੌੜਾ ਵੀ ਹੋ ਜਾਂਦਾ ਜੀ ਇਹਦੇ।
ਅੱਛਾ ਜੀ, ਠੀਕ ਹੈ।
ਹਾਂਜੀ ਸਰ।
ਇਹ ਹਲੇ ਕੱਚਾ ਪਿਆ ਹੈ ਨਾ ਜੀ?
ਇਹ ਸਰ ਕੱਚਾ ਹੀ। ਹਾਂ, ਇਹ ਤਾਂ ਆਪਾਂ ਇੱਕ ਡੈਮੋ ਦਿਖਾਈਏ ਜੀ ਤੁਹਾਨੂੰ।
ਅੱਛਾ, ਠੀਕ ਹੈ ਜੀ। ਤੇ ਆਪਾਂ ਹੋਰ ਫਸਲਾਂ ਦੇਖਦੇ ਹੋਏ ਅੱਜ ਦੋਸਤੋ।
ਹਾਂਜੀ ਸਰ, ਆ ਜਾਓ ਜੀ ਸਰ।
ਇਹ ਗੰਢੇ ਵੀ ਨੇ ਵਿੱਚ ਜੀ?
ਸਰ ਪਿਆਜ਼ ਬਹੁਤ ਸੀਗਾ ਜੀ, ਜਦੋਂ 60 ਰੁਪਏ ਕਿਲੋ ਦਾ ਰੇਟ ਚੱਲਿਆ ਜੀ।
ਅੱਛਾ ਜੀ। ਅੱਛਾ ਜੀ।
ਆਪਾਂ ਨੇ ਆਹ ਜਿਹੜਾ ਤੁਹਾਡੇ ਸਾਹਮਣੇ ਵੱਟ ਖਾਲੀ ਪਈ ਹੈ ਜੀ, ਸਾਰੇ ਤੋਂ ਆਪਣਾ ਪਿਆਜ਼ ਆਪਾਂ ਨੇ ਆਪ ਪੱਟਿਆ ਜੀ।
ਹਾਂਜੀ। ਅੱਛਾ, ਇਹ ਪੱਟ ਕੇ ਵੇਚਤਾ ਤੁਸੀਂ ਜੀ?
ਨਹੀਂ ਸਰ, ਆਪਾਂ ਨੇ ਵਰਤਿਆ ਜੀ ਰਸੋਈ ਖਾਤਰ ਜੀ।
ਹਾਂਜੀ। ਅੱਛਾ, ਰਸੋਈ ਖਾਤਰ ਵਰਤਿਆ ਜੀ।
ਹਾਂਜੀ ਸਰ, ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਹ ਕੀ ਆ ਜੀ? ਆਹ ਚਿੱਟੇ ਜਿਹੇ ਫੁੱਲਾਂ ਵਾਲਾ ਕੀ ਚਮਕ ਰਿਹਾ ਜੀ ਇਹ?
ਸਰ ਇਹ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਆਪਾਂ ਨੇ ਘੱਟੋ ਘੱਟ 15 ਤਰ੍ਹਾਂ ਦੀਆਂ ਰੁੱਤ ਮੁਤਲਕ ਸਬਜ਼ੀਆਂ ਜਿਹੜੀਆਂ ਖਾਧੀਆਂ ਸੀ। ਇਹ ਧਨੀਆ ਆ ਗਿਆ ਜੀ ਸਰ।
ਅੱਛਾ ਅੱਛਾ, ਇਹ ਧਨੀਆ ਆ ਗਿਆ ਜੀ। ਇਹ ਹੁਣ ਵੀ ਰੁੱਤ ਤੋਂ ਦੂਆ ਪੱਕਣ ਦੀ ਤਿਆਰੀ 'ਚ ਆ ਗਿਆ।
ਹਾਂਜੀ ਹਾਂਜੀ, ਇਹ ਪੱਕ ਜਾਣਾ ਸਰ। ਤੇ ਆਪਾਂ ਫਿਰ ਰਸੋਈ ਦੇ ਵਿੱਚ ਜਿਹੜੇ ਮਸਾਲੇ ਬਣਾਉਣੇ ਆ, ਇਹ ਸੁੱਕੇ ਮਸਾਲਿਆਂ ਦੇ ਰੂਪ ਵਿੱਚ ਆਪਾਂ ਕੰਮ ਲਵਾਂਗੇ ਜੀ ਇਹਨਾਂ ਤੋਂ।
ਠੀਕ ਹੈ ਜੀ। ਹਾਂਜੀ। ਅੱਛਾ, ਠੀਕ ਹੈ ਜੀ।
ਹਾਂਜੀ ਸਰ, ਆ ਜਾਓ ਜੀ, ਅੱਗੇ ਆ ਜਾਓ ਸਰ।
ਠੀਕ।
ਹੋਰ ਫਸਲਾਂ ਕੀ ਕੀ ਨੇ ਜੀ ਆਪਣੇ ਕੋਲ?
ਸਰ ਇਸ ਟਾਈਮ ਜਮੈਣ ਵੀ ਹੈਗੀ ਹੈ ਜੀ।
ਅੱਛਾ ਜੀ, ਇਹ ਜਮੈਣ ਆ ਗਈ।
ਹਾਂਜੀ ਸਰ, ਇਹ ਜਮੈਣ ਆ ਗਈ ਜੀ।
ਇਹ ਵੀ ਆਪਾਂ ਇਹਨੂੰ ਬਹੁਤ ਵਰਤਦੇ ਹਨਾ ਜੀ?
ਹਾਂਜੀ ਹਾਂਜੀ ਸਰ।
ਅੱਛਾ ਜੀ।
ਤੇ
ਇਹ
ਹਰੀ ਮਿਰਚ ਦਾ ਕਨਸੈਪਟ ਆਪਾਂ ਤੁਹਾਨੂੰ ਦੱਸਿਆ ਸੀ ਵੀ ਹਰੀ ਮਿਰਚ ਆਪਾਂ ਬਹੁਤ ਲਈ ਹੈ ਜੀ।
ਅੱਛਾ ਜੀ, ਇਹ ਹਰੀ ਮਿਰਚ ਆ ਗਈ ਜੀ।
ਹਾਂਜੀ ਹਾਂਜੀ ਸਰ।
ਠੀਕ ਹੈ ਜੀ।
ਆਹ ਨਾਲ ਹੀ ਸੌਂਫ ਆ ਗਈ ਜੀ ਆਪਣੀ।
ਇਹ ਸੌਂਫ ਵੀ ਲਾ ਰੱਖੀ ਹੈ ਜੀ ਖੇਤ 'ਚ?
ਹਾਂਜੀ ਸਰ, ਬਿਲਕੁਲ ਜੀ, ਸੌਂਫ ਲਾ ਰੱਖੀ ਹੈ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੋਰ ਆਪਣੀਆਂ ਫਸਲਾਂ ਕਿਹੜੀਆਂ ਕਿਹੜੀਆਂ ਨੇ ਜੀ ਇਹਦੇ ਵਿੱਚ ਹੁਣ? ਆਹ ਕੀ ਲੱਗਿਆ ਹੋਇਆ ਜੀ ਇਹ?
ਇਹ ਸਰ ਮੇਥੇ ਆ ਗਏ ਜੀ, ਪੱਕਣ ਦੇ ਰੂਪ ਚ ਆ ਗਏ।
ਅੱਛਾ ਜੀ, ਇਹ ਮੇਥੇ ਹੁਣ ਵੀ।
ਹਾਂਜੀ।
ਠੀਕ ਹੈ ਜੀ।
ਆਹ ਨਾਲ ਹੀ ਹਰੀ ਮਿਰਚ ਦੁਬਾਰਾ ਆ ਗਈ ਜੀ।
ਆਹ ਮਿਰਚ ਆ ਗਈ। ਅੱਛਾ ਜੀ, ਠੀਕ ਹੈ ਜੀ।
ਹਾਂਜੀ ਸਰ।
ਜੀ ਆਹ ਕਿਹੜੀ ਫਸਲ ਲੱਗੀ ਹੋਈ ਹੈ ਜੀ ਆਹ ਜਿਹੜੇ ਆਹ ਲਾਏ ਹੋਏ ਨੇ ਵੱਟਾਂ ਤੇ?
ਇਹ ਸਰ ਆਪਣੇ ਚੌਲੇ ਫਲੀਆਂ ਆ ਗਈਆਂ ਜੀ।
ਅੱਛਾ ਜੀ, ਚੌਲੇ ਫਲੀਆਂ।
ਇੱਥੇ ਸਰ ਆਪਣੇ ਪਹਿਲਾਂ ਪਾਲਕ ਸੀ, ਮੇਥੀ, ਮੇਥੇ ਧਨੀਆ ਜਿਹੜੇ ਤੁਹਾਨੂੰ ਦੱਸ ਕੇ ਹਟਿਆ ਜੀ।
ਅੱਛਾ ਜੀ, ਉਹ ਵੀ ਪੱਟ ਦਿੱਤੀਆਂ ਤੁਸੀਂ।
ਹਾਂਜੀ, ਆ ਨਾਲ ਹੀ ਸਰ ਜਮੈਣ ਆ ਗਈ ਜੀ।
ਅੱਛਾ, ਇਹ ਜਮੈਣ ਹੋਰ ਆ ਗਈ ਜੀ।
ਹਾਂਜੀ ਹਾਂਜੀ ਸਰ।
ਠੀਕ ਹੈ ਜੀ। ਤੇ ਇੱਕ ਆਹ ਜੀ ਕਣਕ ਖੜੀ ਹੈਗੀ ਤੁਹਾਡੇ, ਇਹ ਕਿਵੇਂ ਤੁਸੀਂ ਇਹ ਬੀ ਡੇਗਿਆ ਹੋਇਆ ਉਰੇ ਜਾਂ ਫਿਰ ਇਹ ਕਿਵੇਂ ਹੋਈ ਹੋਈ ਹੈ ਜੀ ਇਹ?
ਬਿਲਕੁਲ ਜੀ। ਸਰ ਦੇਖੋ, ਰੁੱਤ ਮੁਤਾਲਕ ਜਦੋਂ ਨਾਲ ਹੀ ਆਪਣੇ ਆਹ ਕਣਕ ਬੀਜੀ ਹੈ ਜੀ, ਇਹ ਸਾਈਡ ਤੋਂ ਕਿਤੇ ਦਾਣਾ ਡਿੱਗ ਪਿਆ ਜੀ, ਤੇ ਇਹ ਦੇਖ ਲਓ ਕਣਕ ਦਾ ਸਾਈਜ਼ ਵੀ ਤੁਸੀਂ ਜੀ।
ਹਾਂਜੀ, ਇੱਧਰ ਬੀਜੀ ਹੋਈ ਆ। ਅੱਛਾ ਜੀ। ਇਹਦੇ ਵਿੱਚ ਰੇਹ ਸਪਰੇ?
ਨਹੀਂ ਸਰ, ਵਿਦਆਊਟ ਕੈਮੀਕਲ ਹੈ ਜੀ।
ਵਿਦਆਊਟ ਕੈਮੀਕਲ ਹੋਈ ਹੋਈ ਹੈ ਜੀ। ਤੇ ਇਹਨੂੰ ਪਾਣੀ ਕਿੰਨੇ ਕੁ ਲੱਗੇ ਹੋਣਗੇ ਜੀ ਉਰੋਂ?
ਹਾਂਜੀ ਹਾਂ ਹਾਂ। ਸਰ ਪਾਣੀ ਤਾਂ ਦੇਖੋ ਜਦੋਂ ਫਸਲ ਮੰਗਦੀ ਹੈ ਪਹਿਲਾਂ ਤਾਂ ਪਾਣੀ ਅਸੀਂ ਉਦੋਂ ਲਾਉਣਾ ਜੀ।
ਅੱਛਾ, ਉਹ ਉਹਦੇ ਹਿਸਾਬ ਨਾਲ ਹੀ ਉਹ ਹੋਇਆ ਹੋਇਆ ਜੀ, ਆਪਦੇ ਆਪ ਹੀ ਹੋਈ ਹੋਈ ਹੈ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਆਹ ਦੁਬਾਰਾ ਇਹ ਚੌਲੇ ਆ ਗਏ ਜੀ?
ਇਹ ਚੌਲੇ ਫਲੀ ਆ ਗਈ ਜੀ।
ਠੀਕ ਹੈ ਜੀ, ਇਹ ਚੌਲੇ ਫਲੀਆਂ ਆ ਗਈਆਂ ਜੀ।
ਹਾਂਜੀ ਹਾਂ।
ਠੀਕ ਹੈ ਜੀ। ਤੇ ਆਹ ਸੋਲਿਆਂ ਦਾ ਸਾਈਜ਼ ਦਿਖਾਓ ਜੀ, ਇੱਕ ਵੈਰਾਈਟੀ ਕਿਹੜੀ ਹੈ ਸੋਲਿਆਂ ਦੀ ਜੀ ਇਹ?
ਇਹ ਆਪਣੀ ਦੇਸੀ ਹੈ ਸਰ।
ਜਿਹੜੀ ਆਪਣੀ ਦੇਸੀ ਪੁਰਾਤਨ ਵੈਰਾਈਟੀ ਹੁੰਦੀ ਸੀ।
ਹਾਂਜੀ ਹਾਂਜੀ ਸਰ।
ਅੱਛਾ ਜੀ, ਸੋਲੇ ਦਾ ਸਾਈਜ਼ ਦਿਖਾਓ ਜੀ ਕੱਢ ਕੇ ਤੁਸੀਂ, ਕਿਉਂਕਿ ਆਪਾਂ ਲੋਕਾਂ ਨੂੰ ਵੀ ਦਿਖਾਈਏ ਵੀ ਅਸੀਂ ਬਿਨਾਂ ਰੇਹ ਸਪਰੇਅ ਤੋਂ ਵੀ ਸਾਈਜ਼ ਕਿੱਡਾ ਕੁ ਕਰਿਆ, ਕਿ ਲੋਕਾਂ ਤੋਂ ਵੀ ਮਾੜਾ ਰਹਿ ਗਿਆ ਆਪਣੇ ਸੋਲੇ।
ਬਿਲਕੁਲ ਜੀ। ਹਾਂਜੀ ਹਾਂਜੀ।
ਉਹ ਚੀਜ਼ ਆਪਾਂ ਲੋਕਾਂ ਨੂੰ ਦਿਖਾਉਣੀ ਆ ਤਾਂ ਕਿ ਲੋਕ ਆਪਣੀ ਵੀਡੀਓ ਦੇਖ ਕੇ ਵੀ ਅੱਗੇ ਆਪਦੇ ਆਪ ਵੀ ਖੇਤੀ ਕਰਨ ਲੱਗਣ।
ਬਿਲਕੁਲ ਜੀ ਸਰ।
ਲਓ ਬਈ ਦੋਸਤੋ, ਆਪਾਂ ਕਿਤੇ ਹੋਰ ਨਹੀਂ ਕੋਈ ਬਾਹਰੋਂ ਕੱਢ ਕੇ ਦਿਖਾਉਂਦੇ, ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਆਹ ਦੇਖੋ ਜੀ, ਇਹ ਦੇਸੀ ਛੋਲੇ ਨੇ ਜੀ।
ਆਹ ਸਾਈਜ਼ ਹੈ ਜੀ ਛੋਲਿਆਂ ਦਾ, ਦੇਸੀ ਦਾ ਜੀ। ਹਾਂਜੀ ਸਰ, ਹਾਂਜੀ ਹਾਂਜੀ।
ਇਹ ਲੱਗਦੇ ਤਾਂ ਕਾਬਲੀ ਛੋਲਿਆਂ ਜਿੱਡੇ ਨੇ ਜੀ ਇਹ।
ਸਰ ਇਹ ਇੱਕ ਤਾਂ ਆ ਗਿਆ ਆਪਣੇ ਪਾਟੜੇ ਤੇ ਆ ਗਏ ਨਾ ਜੀ, ਇਹ ਸੇਮ ਲੱਗੀ ਗਈ ਜੀ ਇਹਨਾਂ ਨੂੰ, ਤੇ ਸੇਮ ਦੀ ਮਾਰ ਦੇਖ ਲਓ ਜੀ, ਫਿਰ ਆਕਾਰ ਇੰਨਾ ਸੋਹਣਾ ਹੋ ਗਿਆ ਨਾ ਜੀ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ। ਤੇ ਇਹ ਗੰਨਿਆਂ ਦੀ ਵੈਰਾਈਟੀ ਕਿਹੜੀ ਹੈ ਜੀ?
ਹਾਂਜੀ ਹਾਂਜੀ ਸਰ। ਇਹ 15023 ਹੈ ਸਰ।
15023 ਜੀ।
ਹਾਂਜੀ
ਇਹ ਤੁਸੀਂ ਜੂਸ ਕੱਢਣ ਵਾਸਤੇ ਵਰਤਦੇ ਹੋ ਕਿ ਕਿਵੇਂ ਜੀ ਇਹ?
ਸਰ। ਦੇਖੋ ਜਿਹੜੀ ਚੀਜ਼ ਦਾ ਜੂਸ ਜ਼ਿਆਦਾ ਨਿਕਲੂ ਉਸੇ ਚੀਜ਼ ਚੋਂ ਗੁੜ ਜ਼ਿਆਦਾ ਬਣੂਗਾ, ਹੈ ਨਾ ਜੀ।
ਹਾਂਜੀ।
ਆਪਾਂ ਨੇ ਇਹ ਗੁੜ ਦੇ ਮਾਰਿਆਂ ਨੇ ਲਾਈ ਹੈ ਵੀ ਜ਼ਿਆਦਾ ਗੁੜ ਨਿਕਲੇ ਜੀ।
ਅੱਛਾ, ਜ਼ਿਆਦਾ ਗੁੜ ਨਿਕਲੇ ਜੀ।
ਹਾਂਜੀ ਸਰ, ਹਾਂਜੀ।
ਤੇ ਨਾ ਇੱਕ ਮੇਰਾ ਹੋਰ ਸਵਾਲ ਸੀਗਾ, ਚਲੋ ਆਪਾਂ ਚੱਲਦੇ ਚੱਲਦੇ ਗੱਲਬਾਤ ਕਰਦੇ ਆਂਗੇ, ਵੀ ਜਿਵੇਂ ਤੁਸੀਂ ਪਹਿਲਾਂ ਦੱਸ ਰਹੇ ਸੀਗੇ ਵੀ ਲੋਕ ਕਹਿੰਦੇ ਸੀਗੇ ਆਪਾਂ ਨੂੰ ਵੀ ਤੁਸੀਂ 15,000 ਦੀ ਤੁਸੀਂ ਆਪਦੀ ਉਹ ਲੈ ਲਓ ਖੰਡ, ਵੀ ਤੁਸੀਂ ਇਹਦੇ ਵਿੱਚੋਂ ਓਨੀ ਤੁਸੀਂ ਆਪਦੀ ਫਸਲ ਕੱਢ ਲਓਗੇ ਕਣਕ ਜਾਂ ਜੀਰੀ।
ਆ ਜਾਓ ਸਰ, ਆ ਜਾਓ, ਆ ਜਾਓ ਜੀ। ਹਾਂਜੀ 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 ਹਾਂਜੀ। ਬਿਲਕੁਲ ਜੀ। ਹਾਂਜੀ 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 ਹਾਂਜੀ।
ਤੇ ਤੁਹਾਨੂੰ ਹੁਣ ਇਹ 15,000 ਦੀ ਫਸਲ ਦੇ ਰਿਹਾ ਕਿ ਨਹੀਂ ਦੇ ਰਹੀ ਇਹ ਜਗ੍ਹਾ, ਤੁਹਾਨੂੰ ਕਿੰਨਾ ਕੁ ਬੈਨੀਫਿਟ ਹੋਇਆ, ਤੁਸੀਂ ਇਹ ਚੀਜ਼ ਦੱਸੋ।
ਸਰ ਪਹਿਲੀ ਗੱਲ ਤਾਂ ਸਰ ਐਂ ਦੇਖੋ ਜੀ, ਕਣਕ ਜੀਰੀ ਨਾਲ ਆਪਾਂ ਕੀ ਕਰ ਲਾਂਦੇ ਕਨਾਲ ਚੋਂ, ਤੇ
ਹਾਂਜੀ।
ਗੰਨਾ ਦੇਖੋ, ਆਪਣੀ ਫੋਕਸ ਮੇਨ ਫਸਲ ਖੜੀ ਆ ਸਰ।
ਹਾਂਜੀ।
ਤੇ ਇੱਕ ਹੋਰ ਦੇਖ ਲਓ ਜੀ, ਆਪਾਂ ਘੱਟੋ ਘੱਟ ਮੁੱਲ ਦਾ ਲੈਂਦੇ ਜੀ ਅਸੀਂ, ਪਹਿਲਾਂ ਵੀ ਵਰਤਦੇ ਸੀ ਸਰ ਮੁੱਲ ਦਾ, ਤੇ ਉਨੀ ਪੈਸੇ ਡਾਕਟਰ ਦੇ ਲੱਗ ਜਾਂਦੇ ਸੀਗੇ ਜੀ।
ਹਾਂਜੀ। ਹਾਂਜੀ।
ਹੁਣ ਨਾਲ ਤਾਂ ਸਿਹਤ ਵਸੂਲਾਂਗੇ ਜੀ ਆਪਦੀ, ਨਾਲੇ ਆਪਾਂ ਆਪਦਾ ਘਰ ਦਾ ਗੁੜ ਤਿਆਰ ਕਰਾਂਗੇ ਜੀ।
ਹਾਂਜੀ। ਅੱਛਾ ਜੀ, ਮਤਲਬ ਤੁਹਾਡੇ ਕਹਿਣ ਦਾ ਭਾਵ ਵੀ ਪਹਿਲਾਂ ਮੁੱਲ ਖਰੀਦਦੇ ਸੀਗੇ, ਉਹਦੇ ਨਾਲ ਤੁਹਾਨੂੰ ਬਿਮਾਰੀਆਂ ਲੱਗਦੀਆਂ ਸੀ।
ਹਾਂਜੀ ਹਾਂਜੀ ਸਰ। ਸਰ ਬਿਮਾਰੀਆਂ ਵੀ ਮੁੱਲ ਖਰੀਦ ਲੈਂਦੇ ਸੀ ਤੇ ਗੁੜ ਸ਼ੱਕਰ ਵੀ ਮੁੱਲ ਖਰੀਦਦੇ ਸੀਗੇ, ਜਾਂ ਆਪਣੀ ਖੰਡ ਲਾ ਲਓ, ਨਾਲੇ ਤਾਂ
ਹਾਂਜੀ, ਗੁੜ ਸ਼ੱਕਰ ਦੇ ਨਾਲ ਤੁਹਾਨੂੰ ਬਿਮਾਰੀਆਂ ਫ੍ਰੀ ਮਿਲ ਜਾਂਦੀਆਂ ਸੀ।
ਫ੍ਰੀ ਮਿਲਦੀ ਸੀ ਸਰ। ਬਿਲਕੁਲ ਜੀ ਬਿਲਕੁਲ
ਠੀਕ ਹੈ ਜੀ, ਤੇ ਹੁਣ ਤੁਹਾਨੂੰ ਇਹ ਫਾਇਦਾ ਹੋ ਗਿਆ ਕੁੱਲ।
ਸਰ। ਮੈਨੂੰ ਐ ਲੱਗਦਾ ਮੈਂ ਕਨਾਲ ਚੋਂ ਕਣਕ ਜੀਰੀ ਦੇ ਹਿਸਾਬ ਨਾਲ ਪੈਸੇ ਵਸੂਲ ਲਏ।
ਅੱਛਾ ਜੀ, ਇਹ ਤੁਸੀਂ ਗੁੜ ਤੇ ਸ਼ੱਕਰ ਕੀ ਰੇਟ ਸੇਲ ਕਰਦੇ ਹੁੰਦੇ ਹੋ?
ਹਾਂਜੀ ਸਰ। ਪਿਛਲੀ ਵਾਰ ਸਰ ਮੈਂ 90 ਰੁਪਏ ਕਿਲੋ ਵੇਚਿਆ ਸੀ ਗੁੜ ਜੀ।
90 ਰੁਪਏ ਗੁੜ ਜੀ,
ਹਾਂਜੀ। 100 ਰੁਪਏ ਕਿਲੋ ਵੇਚੀ ਸੀ ਸ਼ੱਕਰ ਜੀ।
100 ਰੁਪਏ ਕਿਲੋ ਸ਼ੱਕਰ।
ਹਾਂਜੀ ਸਰ।
ਅੱਛਾ ਜੀ, ਮਤਲਬ ਇਹ ਤਾਂ ਐਂ ਲਾ ਲਓ ਵੀ ਦੁੱਗਣੇ ਰੇਟਾਂ ਤੇ ਹੋ ਗਈ ਜੀ, ਦੁੱਗਣੇ ਤੋਂ ਵੀ ਵੱਧ ਗਏ ਰੇਟ ਇਹ ਤਾਂ ਫਿਰ।
ਹਾਂਜੀ ਹਾਂਜੀ ਸਰ। ਫਿਰ ਸਿਹਤ ਵੀ ਦੇਖ ਲਓ ਜੀ, ਸਿਹਤ ਦਾ ਬਹੁਤ ਫਰਕ ਹੁੰਦਾ ਹੈ,
ਹਾਂਜੀ, ਸਿਹਤ ਆ ਜੀ। ਇਹ ਮਤਲਬ ਵੀ ਤੁਸੀਂ ਨਾਲੇ ਤਾਂ ਆਪਦੇ ਪੈਸੇ ਬਚਾ ਲਏ, ਨਾਲੇ ਸਿਹਤ ਬਚਾ ਲਈ ਜੀ, ਦੋਨੇ ਚੀਜ਼ ਦੋ ਪਾਸੇ ਫਾਇਦੇ ਲੈ ਗਏ ਜੀ।
ਨਾਲੇ ਸਿਹਤ ਬਚਾ ਲਈ ਜੀ। ਹਾਂਜੀ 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 ਬਿਲਕੁਲ ਬਿਲਕੁਲ ਜੀ ਬਿਲਕੁਲ ਸਰ।
ਨਾਲੇ ਆਪਦੀ ਮਿੱਟੀ ਬਚਾਈ।
ਮਿੱਟੀ ਬਚਾ ਲਈ ਜੀ।
ਮਿੱਟੀ ਆਪਣੀ ਸਿਹਤ ਸਭ ਤੋਂ ਜ਼ਰੂਰੀ ਹੈ ਜੀ, ਪੈਸਾ ਤਾਂ ਆਉਂਦੀ ਜਾਂਦੀ ਚੀਜ਼ ਆ।
ਸਰ ਮੇਨ ਗੱਲ ਦੇਖੋ ਜੀ ਤੁਸੀਂ, ਜੇ ਆਪਣੀ ਮਿੱਟੀ ਸ਼ੁੱਧ ਹੈ ਤਾਂ ਹਰੇਕ ਫਸਲ ਸ਼ੁੱਧ ਹੈ।
ਠੀਕ ਹੈ ਜੀ।
ਜੇਕਰ ਆਪਣੀ ਮਿੱਟੀ ਬਿਮਾਰ ਹੋ ਗਈ ਜੀ, ਫਿਰ ਐ ਮੰਨ ਲਓ ਵੀ ਫਸਲਾਂ ਤਾਂ ਬਿਮਾਰ ਹੋਣਗੀਆਂ ਹੋਣਗੀਆਂ ਜੀ।
ਹਾਂਜੀ। ਤੇ ਨਾ ਜਿਵੇਂ ਤੁਸੀਂ ਪਹਿਲੇ ਸਾਲ ਜਦੋਂ ਖੇਤੀ ਕਰੀ ਆ, ਤੇ ਉਦੋਂ ਤੁਹਾਡੀ ਜ਼ਮੀਨ ਦੀ ਉਪਜਾਊ ਸ਼ਕਤੀ, ਕਿਉਂਕਿ ਆਪਾਂ ਪਹਿਲਾਂ ਪੈਸਟੀਸਾਈਡ ਯੂਜ਼ ਕਰਦੇ ਆ, ਉਪਜਾਊ ਸ਼ਕਤੀ ਘਟੀ ਹੁੰਦੀ ਆ, ਤੇ ਪਹਿਲੇ ਸਾਲ ਤੁਹਾਡਾ ਕੀ ਰਿਸਪੌਂਸ ਰਿਹਾ?
ਹਾਂਜੀ ਸਰ। ਬਿਲਕੁਲ ਜੀ ਬਿਲਕੁਲ ਜੀ। ਹਾਂਜੀ ਹਾਂਜੀ।
ਤੁਹਾਡੀ ਫਸਲ ਹੋਈ, ਮਰੀ ਤਾਂ ਨਹੀਂ ਹੈਗੀ ਫਸਲ?
ਨਹੀਂ ਸਰ, ਪਹਿਲੇ ਸਾਲ ਆਪਾਂ ਨੇ ਇਹਦੇ ਵਿੱਚ ਰੂੜੀ ਖਾਦ ਦੀਆਂ 2 ਟਰਾਲੀਆਂ ਪਾਈਆਂ ਜੀ।
ਇਹ ਡੇਢ ਕਨਾਲ 'ਚ ਦੋ ਟਰਾਲੀਆਂ ਪਾਤੀਆਂ ਪਹਿਲੀਆਂ ਜੀ।
ਹਾਂਜੀ ਸਰ। ਹਾਂਜੀ ਹਾਂਜੀ।
ਠੀਕ ਹੈ।
ਇਹ ਜਿੱਥੇ ਆਪਾਂ ਖੜੇ ਘੱਟੋ ਘੱਟ 4 ਸਾਲ ਹੋ ਗਏ ਸਰ, ਇਹਦੇ ਵਿੱਚ ਕੋਈ ਕੈਮੀਕਲ ਨਹੀਂ ਵਰਤਿਆ ਗਿਆ ਜੀ।
ਅੱਛਾ ਜੀ, ਕੈਮੀਕਲ ਕੋਈ ਨਹੀਂ ਵਰਤਿਆ ਹੈਗਾ ਜੀ।
ਹਾਂਜੀ ਸਰ। ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਜੀ ਇਹਦੇ ਵਿੱਚ ਜਿਵੇਂ ਆ ਵੱਟਾਂ ਵਗੈਰਾ ਪਾਈਆਂ ਨੇ, ਟਰੈਕਟਰ ਨਾਲ ਪਾਉਂਦੇ ਹੋ ਕਿ ਆਪਦੇ ਹੱਥੀਂ ਉਹ ਕਰਦੇ ਹੋ ਜਿੰਦਰੇ?
ਸਰ। ਟਰੈਕਟਰ ਨਾਲ ਵੱਟਾਂ ਪਾ ਲਈਆਂ ਸੀ ਜੀ, ਉਸ ਤੋਂ ਬਾਅਦ ਗੰਨੇ ਦੀ ਅੱਖ ਕੱਢ ਕੇ ਲਾਈ ਜੀ, ਤੇ ਉਸ ਤੋਂ ਬਾਅਦ ਇਹਦੇ ਵਿੱਚ ਨਾਲ ਸਹਾਇਕ ਸਬਜ਼ੀਆਂ ਲਈਆਂ, ਜਿਵੇਂ ਆਪਾਂ ਪਹਿਲਾਂ ਕਹਿ ਕੇ ਹਟਿਆ ਵੀ ਅਸੀਂ ਮਲਟੀ ਕ੍ਰੌਪ ਕੀਤੀ ਸਰ।
ਅੱਛਾ ਜੀ। ਅੱਛਾ ਜੀ। ਅੱਛਾ ਜੀ, ਮਲਟੀ ਕ੍ਰੌਪ ਕਰੀ ਤੁਸੀਂ।
ਬਿਲਕੁਲ ਜੀ
ਠੀਕ ਹੈ ਜੀ। ਇਹ ਬੈੱਡ ਤੇ ਲਾਉਣ ਦਾ ਕੀ ਕਾਰਨ ਸੀ? ਤੁਹਾਡਾ ਸਾਰਾ ਗੰਨਾ ਜਿਹੜਾ ਇਹ ਬੈੱਡ ਤੇ ਲੱਗਿਆ ਹੋਇਆ ਨਹੀਂ, ਅਕਸਰ ਆਪਾਂ ਖੇਤਾਂ ਦੇ ਵਿੱਚ ਦੇਖਦੇ ਹਾਂ ਉਹ ਵੱਟਾਂ ਬਣਾ ਕੇ ਉਹਤੇ ਲਾ ਦਿੰਦੇ ਨੇ, ਤੁਸੀਂ ਇਹ ਵੱਟਾਂ ਤੇ ਕਿਉਂ ਨਹੀਂ ਲਾਇਆ ਜੀ ਇਹ?
ਬਿਲਕੁਲ ਜੀ ਬਿਲਕੁਲ। ਇਹਦਾ ਸਰ ਇੱਕ ਤਾਂ ਫਾਇਦਾ ਇਹ ਵੀ ਸੇਮ ਦੀ ਖੇਤੀ ਹੋ ਰਹੀ ਹੈ ਜੀ, ਤੇ ਜਿੱਥੇ ਸੇਮ ਜਾਊਗੀ ਸਰ ਫਸਲ ਆਟੋਮੈਟਿਕ ਹੀ ਤਕੜੀ ਹੋਣੀ ਹੀ ਹੋਣੀ ਹੈ ਨਾ।
ਅੱਛਾ ਜੀ। ਹਾਂਜੀ।
ਹਾਂਜੀ ਹਾਂਜੀ
ਤੇ ਤੁਸੀਂ ਇਹਨੂੰ ਆ ਜਿਹੜਾ ਕੈਮੀਕਲ ਵਾਲੇ ਗੰਨੇ ਦੇ ਨਾਲੋਂ ਪਾਣੀ ਵੱਧ ਲਾਇਆ ਕਿ ਇਹਨੂੰ ਘੱਟ ਲਾਇਆ?
ਸਰ। ਪਾਣੀ ਸੇਮ ਹੀ ਲੱਗਦਾ ਜੀ, ਜਦੋਂ ਫਸਲ ਪਾਣੀ ਮੰਗਦੀ ਆਪਾਂ ਨੂੰ ਦੇਣਾ ਪੈਂਦਾ ਜੀ।
ਪਾਣੀ ਸੇਮ ਹੀ ਲੱਗਦਾ ਗਾ।
ਜਿਵੇਂ ਹੁਣ ਆਪਾਂ ਖੜੇ ਹਾਂ, ਇਹ ਪਾਣੀ ਮੰਗ ਰਿਹਾ ਜੀ ਇਸ ਟਾਈਮ।
ਠੀਕ। ਅੱਛਾ ਜੀ, ਹਾਂ, ਇਹ ਧਰਤੀ ਆਪਣੀ ਚੋਏ ਵਾਲੇ ਵਾਹਣ ਆ ਗਏ ਨਾ ਜੀ ਆਪਣੇ, ਜਿਹੜੇ ਆਪਾਂ ਕਹਿੰਦੇ ਝੋਟੇ ਦੇ ਸਿਰ ਵਾਲੇ।
ਹਾਂਜੀ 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 ਸਰ। ਹਾਂਜੀ ਬਿਲਕੁਲ, ਝੋਟੇ ਦਾ ਸਿਰ ਹੈ। ਹਾਂਜੀ ਹਾਂਜੀ
ਤੇ ਜੀ ਤੁਸੀਂ ਜੀ ਜਿਹੜੇ ਆਪਣੇ ਦਰਸ਼ਕ ਵੀਰ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਆਰਗੈਨਿਕ ਖੇਤੀ ਕਰਨੀ ਚਾਹੀਦੀ ਆ ਕਿ ਨਹੀਂ ਕਰਨੀ ਚਾਹੀਦੀ? ਇਹਦੇ ਵਿੱਚੋਂ ਕਿੰਨਾ ਕੁ ਮੁਨਾਫਾ ਮਿਲਦਾ ਗਾ, ਕੀ ਗੱਲਬਾਤ ਆ, ਕਿੰਨੀ ਕੁ ਲੇਬਰ ਆ, ਕੋਈ 2 ਰੁਪਏ ਬਚਦੇ ਨੇ ਕਿ ਨਹੀਂ ਬਚਦੇ, ਉਹ ਸਾਰੀ ਗੱਲਬਾਤ ਤੁਸੀਂ ਦੱਸੋ ਦਰਸ਼ਕਾਂ ਨੂੰ, ਤਾਂ ਜੋ ਆਪਣੇ ਦਰਸ਼ਕ ਵੀਰ ਤੁਹਾਡੀ ਵੀਡੀਓ ਦੇਖ ਕੇ ਅਗਾਂਹ ਵਧੂ ਕਿਸਾਨਾਂ ਦੇ ਵਿੱਚ ਆਉਣ।
ਸਰ। ਦੇਖੋ ਜੀ, ਜਿਹੜੇ ਵੀ ਵੀਰ ਭਾਈ ਮੇਰੀ ਵੀਡੀਓ ਦੇਖ ਰਹੇ ਨੇ, ਮੈਂ ਤਾਂ ਇਹੀ ਕਹੂੰਗਾ ਵੀ ਦੇਖੋ, ਸਿਹਤ ਜਿੱਡੀ ਕੋਈ ਆਪਣੇ ਕੋਲੇ, ਸਿਹਤ ਦਾ ਵੈਸੇ ਕੋਈ ਮੁੱਲ ਨਹੀਂ ਜੀ।
ਹਾਂਜੀ।
ਇਹ ਬਹੁਮੁੱਲੀ ਚੀਜ਼ ਹੈ ਜਿਹਨੇ ਕੁਦਰਤ ਨੇ ਆਪਾਂ ਨੂੰ ਬਖਸ਼ੀ ਹੈ ਜੀ।
ਹਾਂਜੀ।
ਅੱਜ ਨਹੀਂ ਤਾਂ ਕੱਲ੍ਹ ਜੀ ਆਪਾਂ ਨੂੰ ਦੇਖੋ ਬਿਨਾਂ ਕੈਮੀਕਲ ਤੋਂ, ਬਿਨਾਂ ਹਰੇ ਸਪਰੇਹਾਂ ਤੋਂ ਖੇਤੀ ਕਰਨੀ ਪਊ ਜੀ। ਘੱਟੋ ਘੱਟ ਆਪਦੇ ਖਾਤਰ ਕਰ ਲੈਣ ਜੀ। ਉਸ ਤੋਂ ਬਾਅਦ ਮੰਨ ਕੇ ਚਲੋ ਮਾਰਕੀਟ ਤਾਂ ਐਟੋਮੈਟਿਕ ਹੀ ਹੋ ਜਾਣੀ ਹੈ।
ਅੱਛਾ ਜੀ।
ਜਿਵੇਂ ਤੁਹਾਨੂੰ ਪਤਾ ਜੀ, ਅੱਜ ਕੱਲ੍ਹ ਜਿਹੜੀ ਵੀ ਬਿਨਾਂ ਕੈਮੀਕਲ ਤੋਂ ਸਬਜ਼ੀ ਹੈ ਜਾਂ ਕੋਈ ਵੀ ਪ੍ਰੋਡਕਟ ਹੈ ਮਾਰਕੀਟ ਦੇ ਵਿੱਚ, ਉਹਦੇ ਭਾਅ ਦੁੱਗਣੇ ਮਿਲਦੇ ਨੇ ਜੀ।
ਹਾਂਜੀ। ਹਾਂਜੀ।
ਵੈਸੇ ਸਰਕਾਰਾਂ ਨੂੰ ਵੀ ਚਾਹੀਦਾ ਹੈ ਵੀ ਥੋੜ੍ਹਾ ਜਿਹਾ ਆਪਾਂ ਨੂੰ ਕੈਮੀਕਲ ਤੋਂ ਬਿਨਾਂ ਤੇ ਆਰਗੈਨਿਕ ਖੇਤੀ ਵੱਲ ਕਿਸਾਨਾਂ ਨੂੰ ਅਗਾਂਹ ਵਧੂ ਕੋਈ ਕਦਮ ਦੱਸਣ, ਥਾਂ ਥਾਂ 'ਤੇ ਕੈਂਪ ਲੱਗਣ ਜੀ ਤੇ ਲੋਕ ਆਪਣੇ ਅਵੇਅਰ ਹੋਣ ਜੀ ਤੇ ਆਪਣੀ ਸਿਹਤ ਬਚਾਉਣ ਜੀ।
ਠੀਕ ਹੈ। ਤੇ ਜੀ ਤੁਸੀਂ ਆਰਗੈਨਿਕ ਖੇਤੀ ਆਪਦੇ ਆਪ ਹੀ ਕਰਨ ਲੱਗੇ ਜਾਂ ਇੱਧਰ ਆਉਣ ਦਾ ਪਿੱਛੇ ਕੀ ਕਾਰਨ ਸੀ, ਕਿਵੇਂ ਤੁਸੀਂ ਇੱਧਰ ਲੱਗੇ ਹੋ?
ਸਰ, 2018 ਦੇ ਵਿੱਚ ਡਾਕਟਰ ਗੁਰਪ੍ਰੀਤ ਸਿੰਘ ਦਬੜੀਖਾਨਾ ਨੇ ਜੋ ਆਰਗੈਨਿਕ ਖੇਤੀ ਕਰਾਉਂਦੇ ਨੇ ਜੀ, ਉਹਨਾਂ ਦੀਆਂ ਵੀਡੀਓ ਦੇਖੀਆਂ ਜੀ, ਉਹਨਾਂ ਦੇ ਥੋੜ੍ਹਾ ਜਿਹਾ ਟੱਚ 'ਚ ਆਏ ਜੀ।
ਹਾਂਜੀ। ਹਾਂਜੀ, ਕਰਵਾਉਂਦੇ ਨੇ। ਅੱਛਾ ਜੀ।
ਗਰੁੱਪਾਂ ਦੇ WhatsApp group ਚੱਲਦੇ ਜੀ ਆਪਣੇ ਆਮ ਗਰੁੱਪ।
ਹਾਂਜੀ, ਜਿਹੜੇ ਪੇਡ WhatsApp group, ਤੁਸੀਂ ਉਹ ਪੇਡ WhatsApp group ਦੇ ਮੈਂਬਰ ਹੈਗੇ ਹੋ?
ਹਾਂਜੀ। ਹਾਂਜੀ, ਮੈਂ ਪੇਡ ਗਰੁੱਪ ਦਾ ਮੈਂਬਰ ਹਾਂ ਜੀ।
ਅੱਛਾ ਜੀ।
ਤੇ ਉਸ ਤੋਂ ਬਾਅਦ ਕੰਸੈਪਟ ਆਪਾਂ ਨੇ ਇਹੀ ਰੱਖ ਲਿਆ ਵੀ ਆਪਾਂ ਗੁਰਪ੍ਰੀਤ ਬਾਈ ਨਾਲ ਥੋੜ੍ਹਾ ਰਲ ਮਿਲ ਕੇ ਕੰਮ ਕਰੀਏ ਤੇ ਸਾਨੂੰ ਰਿਜ਼ਲਟ ਬਹੁਤ ਸੋਹਣੇ ਮਿਲ ਰਹੇ ਨੇ ਜੀ।
ਅੱਛਾ ਜੀ। ਠੀਕ।
ਧੰਨਵਾਦ ਕਰਦੇ ਹਾਂ ਡਾਕਟਰ ਗੁਰਪ੍ਰੀਤ ਸਿੰਘ ਦਾ ਜੀ।
ਠੀਕ ਹੈ। ਤੇ ਨਾ ਇੱਕ ਗੁਰਪ੍ਰੀਤ ਸਿੰਘ ਬਾਰੇ ਵੀ ਤੁਸੀਂ ਦੱਸੋ ਵੀ ਉਹਨਾਂ ਦਾ ਵੀ ਉਹ ਜਦੋਂ ਤੁਸੀਂ ਉਹਨਾਂ ਨਾਲ ਗੱਲਬਾਤ ਫੋਨ ਕਰਦੇ ਹੋ ਜਾਂ ਮੈਸੇਜ ਕਰਕੇ ਕੋਈ ਗੱਲਬਾਤ ਪੁੱਛਦੇ ਹੋ, ਉਹ ਤੁਹਾਨੂੰ ਕਿਵੇਂ ਉਹ ਕਰਦੇ ਨੇਗੇ, ਟੀਚ ਕਿਵੇਂ ਕਰਦੇ ਨੇ ਤੁਹਾਨੂੰ?
ਸਰ, ਡਾਕਟਰ ਗੁਰਪ੍ਰੀਤ ਸਿੰਘ ਜਦੋਂ ਵੀ ਫੋਨ ਕਰਦੇ ਜੀ, ਸਾਨੂੰ ਫੀਡਬੈਕ ਬਹੁਤ ਸੋਹਣਾ ਦਿੰਦੇ ਨੇ ਜੀ।
ਅੱਛਾ ਜੀ।
ਜਿਵੇਂ ਆਪਾਂ ਨੂੰ ਕਿਸੇ ਚੀਜ਼ ਦੀ ਪ੍ਰੋਬਲਮ ਪੈਂਦੀ ਹੈ ਜਾਂ ਕੋਈ ਆਪਣੇ ਕੀਟਨਾਸ਼ਕ ਦੀ ਲੋੜ ਪੈਂਦੀ ਹੈ ਵੀ ਆਪਾਂ ਦੇਸੀ ਕੀਟਨਾਸ਼ਕ ਕਿਵੇਂ ਤਿਆਰ ਕਰਨਾ ਹੈ, ਤਾਂ ਉਹ ਸਾਨੂੰ ਅਵੇਅਰ ਕਰਦੇ ਨੇ ਵੀ ਆਹ ਐਵੇਂ ਕਰੋ ਜੀ।
ਹਾਂਜੀ।
ਤੇ ਬਾਕੀ ਸਰ, ਹਫਤੇ ਦੇ ਵਿੱਚ 2 ਕਲਾਸਾਂ ਵੀ ਲਾਉਂਦੇ ਆ WhatsApp 'ਤੇ।
ਅੱਛਾ ਜੀ। ਇਹ ਜ਼ੂਮ ਐਪ ਤੇ ਜੀ?
ਹਾਂਜੀ ਹਾਂ। ਹਾਂਜੀ, ਜ਼ੂਮ ਐਪ 'ਤੇ ਜੀ।
ਠੀਕ ਹੈ ਜੀ।
ਤੇ ਸਾਨੂੰ ਸਰ ਮੰਨ ਕੇ ਚੱਲੋ ਵੀ ਸਾਡੀ ਬਹੁਤ ਚੰਗੀ ਤਰ੍ਹਾਂ ਸੁਣਦੇ ਆ ਜੀ।
ਅੱਛਾ ਜੀ।
ਹਾਂਜੀ, ਸਾਨੂੰ ਰਿਜ਼ਲਟ ਬਹੁਤ ਸੋਹਣੇ ਮਿਲ ਰਹੇ ਆ ਜੀ।
ਤੇ ਠੀਕ ਹੈ ਜੀ। ਤੇ ਇੱਕ ਮੇਰਾ ਅਗਲਾ ਸਵਾਲ ਹੈ ਜੀ, ਜਿਵੇਂ ਹੁਣ ਆਪਣੀ ਖੇਤੀ ਦੇ ਵਿੱਚ ਆਪਾਂ ਨੂੰ ਜਿਹੜੀ ਕੈਮੀਕਲ ਵਾਲੀ ਖੇਤੀ ਹੈ, ਉਹ 'ਚ ਰੇਹ ਵੀ ਪਾਉਣਾ ਪੈਂਦਾ, ਸੁੰਡੀ ਆ ਜਾਂਦੀ ਉਹਦੀ ਸਪਰੇਅ ਵੀ ਕਰਨੀ ਪੈਂਦੀ ਹੈਗੀ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਹੁਣ ਜੇ ਇਹਦੇ ਵਿੱਚ ਤੁਹਾਨੂੰ ਰੇਹ ਪਾਉਣਾ ਪੈਂਦਾ ਤਾਂ ਤੁਸੀਂ ਉਹਦੀ ਥਾਂ ਤੇ ਕੀ ਵਰਤਦੇ ਹੋ, ਗਰੋਥ ਲਈ ਕੀ ਵਰਤਦੇ ਹੋ, ਤੇ ਯੂਰੀਆ ਰੇਹ ਦੀ ਜਾਂ DAP ਦੀ ਜਗ੍ਹਾ ਤੇ ਕੀ ਵਰਤਦੇ ਹੋ ਤੁਸੀਂ, ਉਹ ਚੀਜ਼ਾਂ ਵੀ ਦੱਸੋ ਜੀ।
ਸਰ ਦੇਖੋ, ਡਾਕਟਰ ਗੁਰਪ੍ਰੀਤ ਸਿੰਘ ਜੀ ਨੇ ਦੇਸੀ ਯੂਰੀਆ ਵੀ ਤਿਆਰ ਕਰਵਾਇਆ ਜੀ।
ਅੱਛਾ ਜੀ, ਦੇਸੀ ਯੂਰੀਆ ਜੀ?
ਦੇਸੀ ਯੂਰੀਆ ਸਰ।
ਅੱਛਾ ਜੀ।
ਹਾਂਜੀ।
ਇਹ ਕਿਵੇਂ ਕਿਸੇ ਫੈਕਟਰੀ 'ਚੋਂ ਤਿਆਰ ਹੁੰਦਾ ਕਿ ਕਿਵੇਂ ਹੁੰਦਾ ਜੀ?
ਨਹੀਂ ਸਰ, ਆਪਣੇ ਘਰੇਲੂ ਘਰੀ ਹੁੰਦਾ ਜੀ, ਘਰੇਲੂ ਚੀਜ਼ਾਂ ਨਾਲ ਤਿਆਰ ਹੋ ਜਾਂਦਾ ਜੀ।
ਆਪਦੇ ਤੁਹਾਡੇ ਘਰੇ ਜੀ?
ਹਾਂਜੀ ਹਾਂ, ਮੈਂ ਤਿਆਰ ਕੀਤਾ ਸਰ।
ਅੱਛਾ ਜੀ।
ਇਹਦੇ ਵਿੱਚ ਯੂਰੀਆ ਆਪਣੇ ਆਪਣੇ ਘਰ ਦਾ ਬਣਾ ਕੇ ਪਾਇਆ ਹੋਇਆ ਸਰ।
ਅੱਛਾ ਜੀ।
ਗਰੋਥ ਦੇਖ ਲਓ ਸਰ ਤੁਸੀਂ ਗੰਨੇ ਦੀ।
ਹਾਂਜੀ, ਗਰੋਥ ਬਹੁਤ ਜ਼ਿਆਦਾ ਸੋਹਣੀ ਹੈ ਜੀ।
ਹਾਂਜੀ ਹਾਂਜੀ। ਤੇ ਸੁੰਡੀ ਖਾਤਰ ਵੀ ਦੇਸੀ ਫਾਰਮੂਲੇ ਦੱਸਦੇ ਆ ਜੀ ਉਹ, ਵੀ ਕਿਵੇਂ ਤਿਆਰ ਕਰਕੇ ਕਿਵੇਂ ਵਰਤਣਾ ਹੈ।
ਹਾਂਜੀ।
ਰਿਜ਼ਲਟ ਬਹੁਤ ਸੋਹਣੇ ਮਿਲਦੇ ਆ ਜੀ।
ਠੀਕ ਹੈ ਜੀ।
ਹਾਂਜੀ ਸਰ, ਹਾਂਜੀ।
ਠੀਕ ਹੈ ਜੀ। ਤੇ ਇੱਕ ਆ ਬਾਈ ਆਪਣੇ ਨਾਲ ਜੁੜਿਆ ਹੋਇਆ, ਇਹ ਬਾਈ ਕੌਣ ਆ ਜੀ? ਇਹ ਤੁਹਾਡਾ ਰਿਸ਼ਤੇਦਾਰ ਆ, ਦੋਸਤ ਆ ਜਾਂ ਕੌਣ ਆ ਜੀ? ਇਹ ਬਾਈ ਬਾਰੇ ਦੱਸੋ ਜੀ ਮਾੜਾ ਜਿਹਾ।
ਸਰ, ਇਹ ਖੇਤ ਦੇ ਗਵਾਂਢੀ ਸੀਗੇ ਆਪਣੇ ਜੀ।
ਅੱਛਾ ਜੀ।
ਇਹ ਪਿਛਲੇ 40 ਸਾਲਾਂ ਤੋਂ ਖੇਤ ਹੀ ਰਿਹਾਇਸ਼ ਕੀਤੀ ਹੋਈ ਇਹਨਾਂ ਦੀ ਤੇ ਗ੍ਰੈਜੂਏਸ਼ਨ ਕਰ ਰਹੇ ਨੇ।
ਅੱਛਾ ਜੀ।
ਬਾਕੀ ਤੁਸੀਂ ਬਾਈ ਨਾਲ ਖੁਦ ਹੀ ਗੱਲ ਕਰ ਲਓ ਜੀ।
ਅੱਛਾ ਜੀ, ਬਾਈ ਨਾਲ ਆਪਾਂ ਗੱਲ।
ਹਾਂਜੀ ਹਾਂਜੀ।
ਵੀਰੇ ਬਈ ਮੇਰਾ ਨਾਮ ਜਸਵੀਰ ਸਿੰਘ ਆ।
ਤੇ ਤੁਹਾਡਾ ਕੀ ਨਾਮ ਆ ਜੀ? ਜਸਬੀਰ ਸਿੰਘ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਪੜ੍ਹਦੇ ਕੀ ਹੋ ਤੁਸੀਂ?
ਵੀਰੇ ਮੈਂ ਹੁਣ ਗ੍ਰੈਜੂਏਸ਼ਨ ਕਰ ਰਿਹਾ ਗਾ।
ਅੱਛਾ ਜੀ।
ਪਹਿਲਾਂ ਮੈਂ BSc ਕਰਦਾ ਸੀਗਾ ਤੇ ਛੱਡ ਕੇ ਮੇਰਾ ਲੋਕਾਂ ਦੀ ਤਰ੍ਹਾਂ ਬਾਹਰ ਜਾਣ ਦਾ ਮਨ ਬਣਿਆ ਤੇ ਉਹ ਤਾਂ ਹਾਂ, ਤੇ ਉਹ ਵਿੱਚ ਹੀ ਰਹਿ ਗਿਆ ਫਿਰ।
ਅੱਛਾ ਜੀ। ਅੱਛਾ, ਫਿਰ ਆਈਲੈਟਸ ਵਾਲੇ ਪਾਸੇ ਆ ਗਏ।
ਫਿਰ ਮੈਂ ਬਹੁਤ ਹੀ ਨਿਰਾਸ਼ ਹੋਇਆ ਕਹਿ ਸਕਦੇ ਆਪਾਂ ਨਾ।
ਅੱਛਾ ਜੀ।
ਫਿਰ ਆ ਮੇਰੇ ਚਾਚਾ ਜੀ ਨੇ, ਇਹਨਾਂ ਨੇ ਮੈਨੂੰ ਇੱਧਰ ਪਾਸੇ ਲਿਆ ਵੀ ਖੇਤੀ ਕਰ ਲਓ ਹਨਾ, ਵੀ ਵਧੀਆ ਵੀ ਆਰਗੈਨਿਕ ਕਰੋ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ।
ਤੇ ਫਿਰ ਇਹਨਾਂ ਦੀ ਗੱਲ ਮੰਨ ਕੇ ਬਈ ਮੈਂ ਗੋਭੀ ਦੀ ਖੇਤੀ ਸ਼ੁਰੂ ਕੀਤੀ।
ਅੱਛਾ ਜੀ, ਇਹਨਾਂ ਨੂੰ ਦੇਖ ਕੇ ਤੁਸੀਂ ਗੋਭੀ ਵਾਲੇ ਪਾਸੇ ਆਏ ਜੀ।
ਤਾਂ ਹਾਂ ਇਹਨਾਂ ਤੋਂ, ਹਾਂ ਇਹਨਾਂ ਦੀ ਮੰਨ ਕੇ।
ਪਹਿਲਾਂ ਤੁਸੀਂ ਇਹਨਾਂ ਨੂੰ ਦੇਖਦੇ ਰਹੇ, ਤੁਸੀਂ ਇਹਨਾਂ ਤੋਂ ਪ੍ਰੇਰਿਤ ਹੋਏ, ਫਿਰ ਤੁਸੀਂ ਆਪਦੀ ਆਪ ਖੇਤੀ ਕਰਨ ਲੱਗੇ ਜੀ।
ਹਾਂ ਵੀਰੇ, ਇਹਨਾਂ ਨਾਲ ਲੱਗ ਜਾਂਦੇ ਸੀ ਅਸੀਂ ਕਰਨ ਹਨਾ, ਵੀ ਆ ਜਾਂਦੇ।
ਅੱਛਾ ਜੀ।
ਤੇ ਫਿਰ ਆਪ ਕੀਤੀ, ਪਹਿਲੇ ਸਾਲ ਹੀ ਕੀਤੀ ਸੀ ਐਤਕੀ, ਤੇ ਵਧੀਆ ਮੁਨਾਫਾ ਹੋਇਆ ਮੈਨੂੰ, ਇੱਕ ਵਿੱਘੇ ਚੋਂ 30,000 ਦੀ ਇਨਕਮ ਹੋ ਗਈ ਵੀ।
ਅੱਛਾ ਜੀ। ਇੱਕ ਬਿੱਗੇ ਚੋਂ 30,000 ਜੀ।
ਹਾਂ, ਇੱਕ ਵਿੱਘੇ। ਹਾਂਜੀ ਹਾਂ।
ਲਓ ਜੀ ਦੋਸਤੋ, ਇੱਕ ਬਿੱਗੇ ਚੋਂ 30,000 ਰੁਪਏ ਕਮਾਈ ਜਾਂਦਾ ਬਾਈ।
ਰੇਟ ਦੱਸ ਜੀ, 40 40 ਰੁਪਏ ਕਿਲੋ ਦੇ
ਹਾਂ ਹਾਂ।
ਤੇ ਕਿਹੜੀ ਕਿਹੜੀ ਫਸਲ ਲਾਈ ਸੀ ਬਾਈ ਤੁਸੀਂ?
ਵੀਰੇ ਗੋਭੀ ਲਾਈ ਸੀ ਆਪਣੇ ਐਤਕੀ ਪਹਿਲੀ ਵਾਰ।
ਅੱਛਾ, ਇਕੱਲੀ ਗੋਭੀ ਓ ਲਾਈ ਸੀ।
ਹਾਂ, ਤੇ ਹੁਣ ਅੱਗੇ ਪਲਾਨ ਆਪਾਂ ਕੱਦੂ ਵਗੈਰਾ ਹੋਰ ਸਬਜ਼ੀ ਲਾਉਣ ਦਾ ਹੈਗਾ ਗਾ।
ਅੱਛਾ ਬਾਈ।
ਹਾਂ, ਰੀਸੈਂਟਲੀ ਹੁਣ ਆਪਣੇ ਕੋਲ ਕਣਕ ਹੈ ਗੱਲੀ ਬਈ।
ਠੀਕ ਹੈ, ਹੁਣ ਆਰਗੈਨਿਕ ਆ ਬਾਈ, ਕੈਮੀਕਲ ਵਾਲੀ?
ਹਾਂ ਬਾਈ, ਹਾਂ ਕੁਛ ਕੁ ਬਈ ਆਰਗੈਨਿਕ ਵੀ ਆਪਣੇ ਕੋਲੇ ਤੇ ਬਾਕੀ ਦੂਜੀ ਆਪਣੀ।
ਅੱਛਾ ਜੀ। ਬਾਕੀ ਕੈਮੀਕਲ ਵਾਲੀ ਹੈ, ਠੀਕ ਹੈ ਬਾਈ।
ਹਾਂ ਵੀ ਹੌਲੀ ਹੌਲੀ ਆਵਾਂਗੇ ਆਪਾਂ ਇਹ ਚ।
ਅੱਛਾ, ਹੌਲੀ ਹੌਲੀ ਅੱਗੇ ਵਧੋਗੇ, ਠੀਕ ਹੈ।
ਹਾਂ।
ਤੇ ਬਾਈ ਜੀ, ਆਪਣੀ ਜਿਹੜੀ ਹੁਣ ਅੱਗੇ ਆਪਾਂ ਫਸਲ ਕਿਹੜੀ ਲਾਉਣੀ ਹੈਗੀ, ਆਰਗੈਨਿਕ ਦੇ ਵਿੱਚ ਲਾਉਣੀ ਹੈ ਕਿ ਉਹਦੇ ਕੈਮੀਕਲ ਚ ਲਾਉਣੀ ਹੈ?
ਨਹੀਂ ਵੀਰੇ, ਆਪਾਂ ਆਰਗੈਨਿਕ ਚ ਲਾਉਣੀ ਆ, ਹੁਣ ਆਪਾਂ ਕੱਦੂ ਦੀ ਫਸਲ ਲਾਉਣੀ ਆ ਅੱਗੇ।
ਅੱਛਾ, ਅੱਗੇ ਕੱਦੂ ਦੀ ਲਾਉਣੀ ਹੈ।
ਹਾਂ ਵੀਰੇ, ਹਜੇ ਤਾਂ ਸਲਾਹ ਵੀ 1 ਕਿੱਲੇ ਦੇ ਆਸ-ਪਾਸ ਲਾ ਲਈ ਆਪਾਂ।
ਕਿੰਨਾ ਵਾਹਣ ਲਾਉਣਾ ਬਾਈ ਉਹ? ਅੱਛਾ, 1 ਕਿੱਲੇ ਦੇ ਆਸ-ਪਾਸ।
ਹਾਂ
ਤੇ ਬਾਈ ਜਿਹੜੀ ਤੁਸੀਂ ਗੋਭੀ ਲਾਈ ਸੀਗੀ, ਤੇ ਉਹ ਬਾਈ ਵੇਚਦੇ ਕਿਵੇਂ ਸੀ ਤੁਸੀਂ?
ਹਾਂਜੀ।
ਮੰਡੀ 'ਚ ਜਾ ਕੇ ਵੇਚਦੇ ਸੀ ਜਾਂ ਕੋਈ ਆਪ ਰੇਹੜੀ
ਹਾਂ ਬਾਈ।
ਜਦੋਂ ਬਾਈ ਗੱਲ ਕਰਨ ਲੱਗ ਫੇਰ ਬੋਲਿਆ
ਲਾਉਂਦੇ ਸੀਗੇ ਜਾਂ ਕਿਵੇਂ ਵੇਚਦੇ ਸੀ, ਉਹ ਚੀਜ਼ ਦੱਸ ਦਿਓ ਬਾਈ।
ਹਾਂ ਬਾਈ, ਆਪਾਂ ਵੇਚਦੇ ਸੀ ਤਿੰਨ ਤਰੀਕਿਆਂ ਨਾਲ ਵੇਚਦੇ ਸੀਗੇ। ਇੱਕ ਤਾਂ ਆਪਣੇ ਘਰੋਂ ਹੀ ਲੈ ਜਾਂਦੇ ਸੀ ਲੋਕ ਅੱਗੇ।
ਅੱਛਾ ਜੀ। ਸਿੱਧਾ ਘਰੋਂ ਜੀ।
ਹਾਂ, ਘਰੋਂ ਡਾਇਰੈਕਟਲੀ। ਤੇ ਆਪਾਂ ਦੂਜੇ ਨੰਬਰ ਤੇ ਆਪਾਂ ਮੰਡੀ ਜਾਂਦੇ ਸੀਗੇ।
ਅੱਛਾ, ਮੰਡੀ ਕਿੱਥੇ ਬਾਈ?
ਮੰਡੀ ਆਪਣੇ ਪਿੰਡ ਹੀ ਲੋਕਲੀ ਵੇਚ ਦਿੰਦੇ ਸੀ ਮੰਡੀ 'ਚ।
ਲੋਕਲ ਮੰਡੀ 'ਚ ਬਾਈ।
ਹਾਂ ਵੀਰੇ।
ਠੀਕ ਹੈ ਜੀ।
ਤੇ ਤੀਜਾ ਆਪਾਂ ਫਿਰਕੇ ਵੀ ਵੇਚੀ ਆ ਕੁਛ ਕੁ, ਤੇ ਆਪਾਂ ਨੂੰ ਰੇਟ ਵਧੀਆ ਮਿਲੇਂਗੇ 40 ਤੋਂ।
ਅੱਛਾ ਬਾਈ। ਰੇਟ ਬਾਈ ਕਿੰਨਾ ਮਿਲ ਜਾਂਦਾ ਸੀ?
ਜੱਸੀ, ਬਾਈ ਨੂੰ ਪਹਿਲਾਂ ਬੋਲ ਲਿਆ ਕਰਦੇ, ਫੇਰ ਬੋਲਿਆ ਕਰਦੇ।
ਘੱਟ ਤੋਂ ਘੱਟ ਰੇਟ ਕਿੰਨਾ ਮਿਲਿਆਗਾ ਬਾਈ?
ਹਾਂ ਵੀਰੇ, ਆਪਾਂ ਨੂੰ 40 ਪਲੱਸ ਮਿਲੇਂਗੇ ਰੇਟ।
ਘੱਟ ਤੋਂ ਘੱਟ 40।
ਹਾਂ, 40 ਮਿਲੇਗੀ।
ਘੱਟੋ ਘੱਟ 40 ਮਿਲਿਆ ਜੀ।
ਹਾਂ ਵੀਰੇ, ਅਗੇਤੀ ਸੀ ਆਪਣੀ, ਅਗੇਤੀ ਲੱਗੀ ਸੀ ਆਪਣੀ ਫਸਲ।
ਹੈਂਜੀ।
ਕਿਹੜੇ ਮਹੀਨੇ 'ਚ ਲੱਗੀ ਦੀ ਉਹ ਵੀ ਦੱਸ ਦੇ।
ਅੱਛਾ ਜੀ, ਤੇ ਕਦੋਂ ਬੀਜੀ ਹੋਈ ਸੀ ਜੀ ਉਹ?
ਹੁਣ ਉਹ ਆਪਾਂ ਬੀਜੀ ਸੀਗੀ ਜੂਨ ਚ ਲਾ ਲਈ ਸੀ ਆਪਣੇ।
ਸੱਤਵੇਂ ਮਹੀਨੇ 'ਚ, ਸੱਤਵੇਂ 'ਚ।
ਹਾਂ, ਜੂਨ ਚ ਲੱਗ ਗਈ ਸੀ ਵੀਰੇ ਆਪਣੀ।
ਅੱਛਾ ਜੀ। ਠੀਕ ਹੈ ਬਾਈ ਜੀ।
ਹਾਂ
ਤੇ ਬਾਈ ਜੀ, ਜਿਹੜਾ ਤੁਸੀਂ ਦੱਸ ਰਹੇ ਸੀ ਵੀ ਆਈਲੈਟਸ ਕੀਤੀ, ਪਹਿਲਾਂ ਤਾਂ BSc ਚੋਂ ਹਟੇ ਤੁਸੀਂ, ਫਿਰ ਉਹ ਤੋਂ ਬਾਅਦ ਆਈਲੈਟਸ ਕੀਤੀ, ਤੇ ਆਈਲੈਟਸ ਵਾਲਾ ਕੀੜਾ ਹੀ ਕਹਿੰਦੇ ਆਪਾਂ, ਉਹ ਕਿਵੇਂ ਮਰ ਗਿਆ ਫਿਰ ਤੁਹਾਡਾ?
ਹਾਂ ਹਾਂ ਬਾਈ। ਹਾਂ ਬਾਈ, ਆਈਲੈਟਸ ਕੀੜਾ ਸੀ, ਦੋ ਤਿੰਨ ਵਾਰ ਐਗਜ਼ਾਮ ਦਿੱਤਾ, ਕਲੀਅਰ ਵੀ ਹੋ ਗਿਆ ਤੇ ਫਾਈਲ ਲਵਾਤੀ ਤੇ ਉਧਰੋਂ ਵੀ ਰਿਫਿਊਜ਼ ਵਗੈਰਾ ਹੋ ਗਿਆ।
ਅੱਛਾ ਬਾਈ।
ਤੇ ਫਿਰ ਇੱਕ ਹਾਂ ਵੀਰੇ।
ਅੱਛਾ, ਉਧਰੋਂ ਰਿਫਿਊਜ਼ਲ ਹੋ ਗਈ। ਤੇ ਫਿਰ ਬਾਈ ਉਸ ਤੋਂ ਬਾਅਦ ਘਰਦਿਆਂ ਦਾ ਰਿਸਪੌਂਸ ਕੀ ਸੀ ਪਹਿਲਾਂ?
ਹਾਂ ਵੀਰੇ, ਫਿਰ ਫਾਈਨੈਂਸ਼ੀਅਲੀ ਪ੍ਰੋਬਲਮ ਹੋਣੀ ਸੀਗੀ ਵੀ 3-4 ਲੱਖ ਰੁਪਇਆ ਗਿਆ।
ਹਾਂਜੀ ਬਾਈ ਜੀ।
ਤੇ ਫਿਰ ਹੁੰਦੀ ਹੈ ਨਾ ਵੀ ਸਾਈਡ ਜਿਹਾ ਹੋ ਜਾਂਦਾ ਬੰਦਾ, ਤੇ ਫਿਰ ਘਰੇ ਬਹਿ ਗਏ।
ਹਾਂਜੀ ਹਾਂਜੀ। ਹਾਂਜੀ ਬਾਈ, ਹੁੰਦਾ ਹੀ ਆ, ਕਿਉਂਕਿ ਆਪਾਂ ਆਮ ਜ਼ਿਮੀਂਦਾਰਾਂ ਚੋਂ ਆ ਕੇ 3-4 ਲੱਖ ਰੁਪਏ ਆਪਾਂ ਨੂੰ ਬਹੁਤ ਜ਼ਿਆਦਾ ਵੱਡੀ ਗੱਲ ਹੋ ਜਾਂਦੀ ਆ।
ਹਾਂ ਵੀਰੇ।
ਤੇ ਉਦੋਂ ਬਾਅਦ ਫੇਰ ਬਈ ਉਦੋਂ ਬਾਅਦ ਤੁਸੀਂ ਕੀ ਕੀਤਾ?
ਹਾਂ, ਤੇ ਫਿਰ ਵੀਰੇ ਫਿਰ ਨਾਲ ਮੈਂ ਸਟੱਡੀ ਕੰਟੀਨਿਊ ਕਰ ਲਈ।
ਸਟੱਡੀ 'ਚ ਕੀ ਕੀਤਾ ਬਈ?
ਵੀਰੇ ਹੁਣ BA ਕਰ ਰਿਹਾ ਮੈਂ। ਹਾਂ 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 ਹਾਂ।
ਅੱਛਾ, ਹੁਣ BA ਕਰਨ ਲੱਗੇ ਜੀ। BA ਕਿੱਥੇ ਕਰਦੇ ਹੋ ਬਈ?
ਵੀਰੇ ਸੁਨਾਮ ਕਰ ਰਿਹਾ SVS college.
ਅੱਛਾ, ਸੁਨਾਮ SVS, ਠੀਕ ਹੈ ਬਾਈ ਜੀ।
ਹਾਂ, ਤੇ ਫਿਰ ਨਾਲ ਖੇਤੀ ਦਾ।
ਤੇ ਬਈ ਨਾਲ ਖੇਤੀ ਕਰਦੇ ਹੋ ਤੇ ਬਈ ਕਾਲਜ ਰੈਗੂਲਰ ਹੀ ਜਾਂਦੇ ਹੋ?
ਹਾਂਜੀ। ਹਾਂ ਵੀਰੇ, ਕਾਲਜ ਵੀ ਰੈਗੂਲਰ ਹੋ ਰਿਹਾ ਆਪਣਾ।
ਅੱਛਾ ਜੀ, ਤੇ ਨਾਲ ਵੀ ਦੋਨੇ ਕੰਮ ਹੀ ਨਾਲ ਕਰ ਰਹੇ ਹੋਗੇ।
ਹਾਂ ਹਾਂ, ਦੋਨੇ ਕੰਮ ਕਰ ਰਹੇ ਹਾਂ ਨਾਲ ਨਾਲ ਆਪਾਂ।
ਠੀਕ ਹੈ ਬਾਈ ਜੀ।
ਤੇ
ਤੇ ਬਈ ਅੱਗੇ ਤੁਸੀਂ ਕਿੰਨਾ ਕੁ ਵੱਡਾ ਲੈਵਲ ਤੇ ਜਾ ਕੇ ਕਰਨੀ ਚਾਹੁੰਦੇ ਹੋ ਖੇਤੀ?
ਵੀਰੇ ਹੁਣ ਦੇਖੋ ਵੀ ਸਬਜ਼ੀ ਦਾ ਕੰਮ ਵਧਾਉਣਾ ਚਾਹੁੰਦਾ ਤੇ ਨਾਲ ਦੀ ਨਾਲ ਆਪਾਂ ਫਾਰਮ ਵਗੈਰਾ ਮੈਸਾਂ ਦਾ ਵੀ ਕੰਮ ਕਰਨਾ ਗਾ।
ਅੱਛਾ, ਮੱਝਾਂ ਦਾ ਫਾਰਮ ਆ, ਮਤਲਬ ਵੀ ਜਿਹੜੇ ਕਿਸਾਨੀ ਨਾਲ ਜੁੜੇ ਧੰਦੇ ਨੇ ਸਾਰੇ ਕਰਨੇ ਚਾਹੁੰਦੇ।
ਹਾਂ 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 ਹਾਂ। ਹਾਂ ਵੀ ਸਾਰੇ ਆਪਾਂ ਡੈਰੀ ਫਾਰਮ ਦਾ ਕੰਮ ਕਰਨਾ।
ਅੱਛਾ ਜੀ, ਤੇ ਉਹਦੇ ਵਿੱਚ ਡੇਅਰੀ ਫਾਰਮ ਦੇ ਵਿੱਚ ਮੱਝਾਂ ਰੱਖਣੀਆਂ ਨੇ ਕਿ ਗਾਵਾਂ ਬਾਈ?
ਹਾਂ ਵੀਰੇ, ਹੁਣ ਆਪਣੇ ਕੋਲ ਮੱਝਾਂ ਹੈਗੀਆਂ ਨੇ ਤਿੰਨ ਚਾਰ, ਤੇ ਹੁਣ ਅੱਗੇ ਅਗਲੇ ਸਾਲ ਹੀ ਲਾ ਲਓ ਵੀ ਤਿੰਨ ਚਾਰ ਹੋਰ ਗਾਈਆਂ ਵਗੈਰਾ ਪਾਉਣੀਆਂ ਨੇ ਆਪਾਂ ਨੇ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਤੇ ਹੌਲੀ ਹੌਲੀ
ਬਰੀਡ ਦੀਆਂ ਗਾਈਆਂ ਪਾਉਣੀਆਂ ਨੇ ਤੇ ਹੁਣ ਮੱਝਾਂ ਤੁਹਾਡੇ ਕੋਲ ਹੈਗੀਆਂ ਨੇ,
ਹਾਂ, ਤੇ ਆਪਾਂ ਬਰੀਡ ਤੇ ਕੰਮ ਕਰਨ ਲੱਗੇ ਉਹਨਾਂ ਤੇ।
ਬਰੀਡ ਦੀ ਕੰਮ ਕਰਨਾ ਗਾ।
ਹਾਂ
ਠੀਕ ਹੈ ਬਾਈ ਜੀ। ਤੇ ਤੁਸੀਂ ਬਈ ਮੱਝਾਂ ਵਾਲੇ ਪਾਸੇ ਕੋਈ ਟ੍ਰੇਨਿੰਗ ਵਗੈਰਾ ਜਾਂ ਕਿਸੇ ਨੂੰ ਕੋਈ ਦੇਖ ਸੁਣ ਰਹੇ ਹੋਗੇ?
ਹਾਂ ਵੀਰੇ, ਆ ਹੁਣ ਜਿਵੇਂ ਪਿੱਛੇ ਲੁਧਿਆਣੇ ਯੂਨੀਵਰਸਿਟੀ ਮੇਲੇ ਹੋਏ ਸੀਗੇ, ਆਪਾਂ ਉੱਥੇ ਗਏ ਆਂਗੇ ਤੇ ਵਧੀਆ ਨੌਲੇਜ ਮਿਲਦੀ ਆ ਉੱਥੋਂ ਵੀ ਨਾ।
ਹਾਂਜੀ। ਅੱਛਾ ਜੀ, ਠੀਕ ਹੈ ਜੀ।
ਤੇ ਹੁਣ ਅੱਗੇ ਕੋਰਸ ਵੀ ਜੁਆਇਨ ਕਰਨੇ ਨੇ ਇੱਕ ਦੋ ਮਹੀਨੇ ਯੂਨੀਵਰਸਿਟੀ ਰਿਲੇਟਡ ਹੀ ਇਹਦੇ।
ਅੱਛਾ ਜੀ, ਠੀਕ ਹੈ ਜੀ।
ਹਾਂ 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 ਹਾਂ
ਯੂਨੀਵਰਸਿਟੀ ਦੇ ਨਾਲ ਹੀ ਮਿਲਦੇ ਜੁਲਦੇ ਵੀ ਜਿਹੜੇ ਕਿਸਾਨੀ ਧੰਦੇ ਨਾਲ ਮਿਲਦੇ ਜੁਲਦੇ ਨੇਗੇ।
ਹਾਂ ਹਾਂ
ਠੀਕ ਹੈ ਬਾਈ ਜੀ। ਤੇ ਕਿਸਾਨੀ ਦੇ ਵਿੱਚ ਫੋਲੋ ਤੁਸੀਂ ਆਪਦੇ ਚਾਚਾ ਜੀ ਨੂੰ ਕਰ ਰਹੇ ਹੋ ਤੇ ਤੁਹਾਡਾ ਸਭ ਤੋਂ ਵੱਡਾ ਯੋਗਦਾਨ ਤੁਹਾਡੇ ਚਾਚਾ ਜੀ ਦਾ ਹੀ ਆ ਵਿੱਚ।
ਹਾਂ, ਚਾਚਾ ਜੀ ਨਹੀਂ ਕਰ ਰਹੇ ਜੀ। ਹਾਂ ਹਾਂ ਹਾਂ।
ਠੀਕ ਹੈ ਬਾਈ ਜੀ। ਤੇ ਹਾਂਜੀ ਬਾਈ ਜੀ, ਇੱਕ ਗੱਲ ਆਪਣੀ ਵਿੱਚ ਰਹਿ ਗਈ ਸੀਗੀ ਤੇ ਬਾਈ ਹੋਰੀ ਨਾ ਇਹ ਕਣਕ ਦੀ ਖੇਤੀ ਵੀ ਕਰ ਰਹੇ ਨੇਗੇ ਤੇ
ਧੰਨਵਾਦ।
ਹਾਂਜੀ ਬਾਈ, ਹਾਂਜੀ
ਆਪਾਂ ਉਹ ਤੁਹਾਨੂੰ ਆਪਾਂ ਕਣਕ ਵਾਲੀ ਵੀ ਦਿਖਾਉਣੇ ਆ, ਬਾਈ ਹੋਰਾਂ ਨਾਲ ਉੱਥੇ ਜਾ ਕੇ ਗੱਲਬਾਤ ਵੀ ਕਰਾਂਗੇ ਸਾਰੀ, ਤੇ ਆਪਾਂ ਤੁਹਾਨੂੰ ਉੱਥੇ ਲੈ ਕੇ ਚੱਲਦੇ ਹਾਂ, ਆਪਣੇ ਨਾਲ ਜੁੜੇ ਰਹੋ ਜੀ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਆਪਾਂ ਜੁੜ ਚੁੱਕੇ ਹਾਂ ਦੁਬਾਰਾ ਫਿਰ ਬਾਈ ਹੋਰਾਂ ਦੇ ਨਾਲ ਤੇ ਆਪਣੀ ਵੀਡੀਓ ਇਹ ਉਹੀ ਕੰਟੀਨਿਊ ਚੱਲ ਰਹੀ ਆ। ਤੇ ਬਾਈ ਹੋਰਿਆਂ ਦੀ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਕਣਕ। ਪਹਿਲਾਂ ਆਪਾਂ ਬਾਈ ਹੋਰਾਂ ਦੀਆਂ ਹੋਰ 15-16 ਫਸਲਾਂ ਦੇਖ ਕੇ ਆਏ ਆ, ਜਿਵੇਂ ਗੰਨਾ ਹੋ ਗਿਆ, ਲਸਣ, ਗੰਢੇ, ਹੋਰ ਬਹੁਤ ਚੀਜ਼ਾਂ ਦੇਖ ਕੇ ਆਏ ਆ। ਤੇ ਆਪਾਂ ਹੁਣ ਬਾਈ ਹੋਰਾਂ ਦੀ ਕਣਕ ਦੇਖਦੇ ਆਂਗੇ। ਪਹਿਲਾਂ ਤੁਸੀਂ ਕਣਕ ਦੇਖ ਲਓ, ਆਪਾਂ ਬਾਈ ਹੋਰਾਂ ਨਾਲ ਗੱਲਬਾਤ ਬਾਅਦ ਚੋਂ ਕਰਦੇ ਹਾਂ। ਤੇ ਤੁਸੀਂ ਇਹ ਅੰਦਾਜ਼ਾ ਲਗਾ ਸਕਦੇ ਹੋ ਵੀ ਕਿਹੜੀ ਕਣਕ ਆਰਗੈਨਿਕ ਆ ਤੇ ਕਿਹੜੀ ਕੈਮੀਕਲ ਵਾਲੀ ਕਣਕ ਆ। ਦੇਖੋ ਬਿਲਕੁਲ ਹੀ ਬਰੋਬਰ ਹਾਈਟ ਆ ਦੋਨੇ ਕਣਕਾਂ ਦੀ, ਤੇ ਇਹਨਾਂ ਦੇ ਵਿੱਚ ਇੱਕ ਕਣਕ ਇਹ ਆ ਵੀ ਜਿਹਦੇ ਵਿੱਚ ਕੈਮੀਕਲ ਬਿਲਕੁਲ ਨਹੀਂ, ਤੇ ਇੱਕ ਕਣਕ ਉਹ ਆ ਜਿਹਦੇ ਵਿੱਚ 4-5 ਯੂਰੀਏ ਦੀਆਂ ਬੋਰੀਆਂ ਪਈਆਂ ਹੋਈਆਂ ਨੇ, ਹੋ ਸਕਦਾ ਇੱਕ ਦੋ ਸਪਰੇਹਾਂ ਵੀ ਹੋਈਆਂ ਹੋਣ। ਤੇ ਆਪਾਂ ਹੁਣ ਦੇਖ ਲਓ ਕੋਈ ਫਰਕ ਨਹੀਂ ਲੱਗ ਰਿਹਾ। ਆਪਾਂ ਬਾਈ ਹੋਰਾਂ ਤੋਂ ਹੀ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਸਰ ਬਹੁਤ ਵਧੀਆ ਜੀ, ਤੁਸੀਂ ਦੱਸੋ?
ਵਧੀਆ ਜੀ। ਤੇ ਬਾਈ ਜੀ ਪਹਿਲਾਂ ਤੁਸੀਂ ਇਹ ਦੱਸੋ ਇਹਨਾਂ ਦੋਨਾਂ ਚੋਂ ਕਿਹੜੀ ਕਣਕ ਆ ਜਿਹੜੀ ਆਪਣੀ ਕੈਮੀਕਲ ਵਾਲੀ ਆ ਤੇ ਕਿਹੜੀ ਬਿਨਾਂ ਕੈਮੀਕਲ ਵਾਲੀ ਆ?
ਬਾਈ ਜੀ ਪਹਿਲਾਂ ਤੁਸੀਂ ਦੇਖੋ ਵੀ ਤੁਹਾਨੂੰ ਕਿਹੜੀ ਲੱਗਦੀ ਹੈ।
ਬਈ ਮੈਨੂੰ ਤਾਂ ਦੋਨੇ ਬਰਾਬਰ ਲੱਗ ਰਹੀਆਂ ਨੇ, ਕੋਈ ਫਰਕ ਨਹੀਂ ਲੱਗ ਰਿਹਾ ਮੈਨੂੰ ਤਾਂ।
ਆਹ ਬਿਨਾਂ ਕੈਮੀਕਲ ਤੋਂ ਜੀ ਆਪਣਾ ਅੱਧਾ ਕਿੱਲਾ।
ਅੱਛਾ ਜੀ, ਇਹ ਬਿਨਾਂ ਕੈਮੀਕਲ ਤੋਂ ਆ ਤੁਹਾਡੇ ਵਾਲੇ ਪਾਸੇ ਵਾਲੀ।
ਹਾਂਜੀ ਹਾਂ, ਹਾਂਜੀ ਹਾਂਜੀ,
ਠੀਕ ਹੈ ਬਾਈ ਜੀ। ਤੇ ਇਹ ਬਾਈ ਹਾਈਟ ਬਰਾਬਰ ਆ ਯਾਰ ਦੋਨਾਂ ਦੀ।
ਬਿਲਕੁਲ ਜੀ ਬਿਲਕੁਲ।
ਇਹ ਵੀ ਫਰਕ ਯਾਰ ਬਈ, ਜਿਵੇਂ ਆਪਾਂ ਲੋਕ ਕਹਿ ਦਿੰਦੇ ਨੇਗੇ ਵੀ ਉਹਨਾਂ ਦੇ ਵਿੱਚ ਵੀ ਕੈਮੀਕਲ, ਜਿਹੜੀ ਕੁਦਰਤੀ ਖੇਤੀ ਆ ਉਹ ਹੁੰਦੀ ਨਹੀਂ ਬਿਨਾਂ ਰੇਹ ਸਪਰੇਅ ਤੋਂ ਹੀ ਬਈ, ਫਿਰ ਤੁਸੀਂ ਬਰਾਬਰ ਕਿਵੇਂ ਕਰ ਲਈ?
ਬਾਈ ਜੀ, ਮਿਹਨਤ ਬਹੁਤ ਹੋਈ ਹੈ ਇਸ ਕੰਮ ਤੇ।
ਅੱਛਾ ਜੀ।
ਹਾਂਜੀ ਹਾਂਜੀ, ਮਿਹਨਤ ਭਾਲਦੀ ਹੈ ਬਿਲਕੁਲ ਜੀ।
ਮਿਹਨਤ ਭਾਲਦੀ ਹੈ ਚੀਜ਼। ਇਹ ਕਣਕ ਕਿੰਨੇ ਟਾਈਮ ਤੋਂ ਆਰਗੈਨਿਕ ਕਰ ਰਹੇ ਹੋ ਤੁਸੀਂ?
ਸਰ, 2 ਸਾਲਾਂ ਤੋਂ ਕਰ ਰਿਹਾ ਜੀ ਮੈਂ।
ਤੇ ਬਈ ਝਾੜ ਦਾ ਕੈਮੀਕਲ ਵਾਲੀ ਤੇ ਕੁਦਰਤੀ ਖੇਤੀ ਦੇ ਵਿੱਚ ਕਣਕ ਦਾ ਝਾੜ 'ਚ ਕਿੰਨਾ ਫਰਕ ਪੈਂਦਾ?
ਸਰ, ਇਹ ਆਪਣਾ ਅੱਧਾ ਕਿੱਲਾ ਜੀ, ਤੁਸੀਂ ਇਹ ਮੰਨ ਲਓ ਵੀ 10 ਤੋਂ 12 ਮਣ ਦਾ ਫਰਕ ਪਊਗਾ ਜੀ।
10 ਤੋਂ 12 ਮਣ ਦਾ।
ਹਾਂਜੀ ਹਾਂਜੀ,
ਤੇ ਵੀ ਆਪਾਂ ਨੂੰ ਬਿਮਾਰੀਆਂ ਤੋਂ ਬਹੁਤ ਲੱਖਾਂ ਬਿਮਾਰੀਆਂ ਤੋਂ ਬਚ ਜਾਂਗੇ।
ਬਿਲਕੁਲ ਜੀ।
10-12 ਮਣ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ।
ਹਾਂਜੀ ਹਾਂਜੀ ਹਾਂਜੀ, ਸੋਚਣ ਸ਼ਕਤੀ ਤੇ ਡਿਪੈਂਡ ਹੈ ਜੀ। ਜੇ ਸਿਹਤ ਲੈਣੀ ਹੈ ਤਾਂ ਪੈਸੇ ਵੱਲ ਨਾ ਦੇਖੋ ਜੀ, ਹੈ ਨਾ ਜੀ।
ਹਾਂਜੀ ਬਾਈ ਜੀ। ਠੀਕ ਹੈ ਜੀ। ਤੇ ਬਾਈ ਜੀ, ਜਿਵੇਂ ਆਪਣੀ ਦੂਜੀ ਕਣਕ ਤੇ ਆਪਾਂ ਯੂਰੀਆ ਵੀ ਪਾਉਣੇ ਆ, ਉਹ 'ਚ DAP ਵੀ ਪਾਉਣੇ ਆ ਬੀਜਣ ਵੇਲੇ, ਤੇ ਉਹ ਤੇ ਆਪਾਂ ਸਪਰੇਅ ਵੀ ਕਰਦੇ ਆ, ਇਹ ਤੇ ਤੁਸੀਂ ਕੀ ਕੁਝ ਕਰਦੇ ਹੋ ਆਹ ਕਣਕ ਤੇ?
ਇਹ ਤੇ ਜੀ ਪਾਥੀਆਂ ਦਾ ਘੋਲ ਹੋ ਜਾਂਦਾ ਜੀ।
ਅੱਛਾ ਜੀ।
ਤੇ ਇੱਕ 2.5 2.5 1 ਦਾ ਫਾਰਮੂਲਾ ਜੀ।
ਅੱਛਾ ਜੀ, ਉਹ ਤੇ ਖਰਚਾ ਆਉਂਦਾ 2.5 2.5 1 ਵਾਲੇ ਫਾਰਮੂਲਾ ਤੇ?
ਨਹੀਂ ਨਹੀਂ, ਸਾਰਾ ਘਰ ਦਾ ਸਮਾਨ ਹੈ ਜੀ।
ਅੱਛਾ, ਘਰ ਦਾ ਸਮਾਨ ਆ। ਤੇ ਅੱਜ ਆਪਾਂ ਮਾੜਾ ਜਿਹਾ ਕਣਕ ਦੇ ਵਿੱਚ ਵੜ ਕੇ ਆਪਾਂ ਗੱਲਬਾਤ ਕਰਦੇ ਆਂਗੇ।
ਹਾਂਜੀ ਜੀ, ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ,
ਹਾਂਜੀ, ਅੱਛਾ ਜੀ। ਤੇ ਉਹਦੇ ਆਪਣਾ 2.5 2.5 1 ਵਾਲਾ ਫਾਰਮੂਲਾ ਵੀ ਆਪਣਾ ਫ੍ਰੀ ਹੈ ਜੀ?
ਬਿਲਕੁਲ ਜੀ, ਬਿਲਕੁਲ, ਘਰ ਦਾ ਸਾਰਾ ਕੁਛ ਹੈ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਮਤਲਬ ਹੋਰ ਕੋਈ ਖਰਚਾ ਬਈ ਇਹ ਤੇ?
ਹੋਰ ਕੋਈ ਖਰਚਾ ਨਹੀਂ ਜੀ।
ਅੱਛਾ ਜੀ, ਸਾਰੀ ਵੀ ਮਤਲਬ ਇਹ ਤਾਂ ਵੀ ਇਕੱਲਾ ਬੀਜ ਦਾ ਹੀ ਖਰਚਾ ਬਈ ਇਹ ਤੇ?
ਬਿਲਕੁਲ ਜੀ, ਬਿਲਕੁਲ।
ਅੱਛਾ ਜੀ, ਤੇ ਮਤਲਬ ਵੀ ਕਿੰਨੇ ਦਾ ਬੀਜ ਪੈ ਗਿਆ ਹੋਣਾ ਬਈ ਇਹਦੇ ਵਿੱਚ ਤੁਹਾਡਾ?
ਇਹ 100 ਰੁਪਏ ਕਿਲੋ ਵੀ ਲਿਆਂਦਾ ਹੋਇਆ ਜੀ ਬੰਸੀ ਗੋਲਡ।
ਅੱਛਾ, ਕਿੰਨਾ ਬੀਜ ਪੈ ਗਿਆ ਬਈ ਸਾਰਾ?
ਇਹਦੇ ਵਿੱਚ 16 ਕਿਲੋ ਪਿਆ ਹੋਇਆ ਜੀ ਅੱਧੇ ਕਿੱਲੇ 'ਚ।
1600 ਦਾ ਬੀਜ ਹੋ ਗਿਆ।
16 ਕਿਲੋ 1600 ਦਾ ਜੀ, ਬਿਲਕੁਲ।
ਅੱਛਾ, ਮਤਲਬ ਵੀ ਫਿਰ ਤਾਂ ਬਈ ਆਪਣਾ ਜਿਹੜਾ ਆਪਣਾ ਵੀ ਇਹਦਾ ਝਾੜ ਘਟ ਰਿਹਾ ਹੈਗਾ ਤੇ ਉਹਦੇ ਬਰੋਬਰ ਹੀ ਵਗ ਗਿਆ ਬਈ ਫਿਰ ਤਾਂ ਇਹ।
ਹਾਂਜੀ ਹਾਂਜੀ, ਬਿਲਕੁਲ ਜੀ।
ਜਿਹੇ ਜਿਹਾ ਆਪਣਾ ਇਧਰੋਂ ਝਾੜ ਘਟ ਗਿਆ, ਉਹੇ ਜਿਹਾ ਬਈ ਆਪਣਾ ਰੇਹ ਸਪਰੇਅ ਦਾ ਖਰਚਾ ਬਚ ਗਿਆ, ਆਪਣੀ ਸਿਹਤ ਬਚ ਗਈ, ਸਭ ਤੋਂ ਵੱਡੀ ਗੱਲ ਆ ਜਿਹੜੀ।
ਹਾਂਜੀ, ਬਿਲਕੁਲ ਜੀ।
ਤੇ ਆ ਜਿਹੜੇ ਬਾਈ ਹੋਰੀ ਨੇ, ਇਹ ਬਾਈ ਹੋਰੀ?
ਸਿਹਤ ਇਹ ਮੇਰੇ ਇਹ ਵੀ ਭਰਾ ਨੇ ਜੀ, ਇਹ ਵੀ ਮੇਰੇ ਛੋਟੇ ਭਰਾ ਨੇ ਜੀ।
ਅੱਛਾ ਜੀ, ਤੇ ਇਹ ਬਾਈ ਹੋਰੀ ਜੌਬ ਵੀ ਕਰਦੇ ਨੇ ਜਾਂ ਇਹ ਵੀ ਖੇਤੀ ਕਰਦੇ ਨੇ?
ਹਾਂਜੀ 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 ਹਾਂਜੀ, ਇਹ ਜੌਬ ਵੀ ਕਰਦੇ ਜੀ, ਖੇਤੀ ਵੀ ਕਰਦੇ ਜੀ।
ਅੱਛਾ ਜੀ, ਦੋਨੇ ਕੰਮ ਤੁਹਾਡੇ ਵਾਂਗੂ ਦੋਨੇ ਕੰਮ ਹੀ ਨਾਲ ਕਰਦੇ ਨੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਇਹ ਬਾਈ ਹੋਰੀ?
ਇਹ ਸਿਰਫ ਐਗਰੀਕਲਚਰ ਕਰਦੇ, ਖੇਤੀਬਾੜੀ ਕਰਦੇ, ਪਸ਼ੂਆਂ ਦਾ ਕਰਦੇ ਆ ਜੀ।
ਅੱਛਾ ਅੱਛਾ, ਖੇਤੀਬਾੜੀ ਇਹ ਨਾਲ ਪਸ਼ੂਆਂ ਦਾ ਕਰਦੇ ਆ। ਕਿਤੇ ਇਹ ਵੀ ਦੋ ਕਰਦੇ ਨੇ, ਕਿਤੇ ਤੁਸੀਂ ਵੀ ਦੋ ਕਰਦੇ ਹੋ।
ਹਾਂਜੀ ਹਾਂਜੀ, ਅਸੀਂ ਬਿਲਕੁਲ।
ਹਾਂਜੀ ਬਾਈ ਜੀ, ਇਹ ਇੱਕ ਆਪਣਾ ਕਣਕ ਦਾ ਰੇਟ ਕੀ ਰਹਿੰਦਾ ਬਾਈ ਦੂਜੀ ਕਣਕ ਦੇ ਮੁਕਾਬਲੇ, ਕਿੰਨਾ ਵੱਧ ਹੁੰਦਾ ਬਾਈ?
ਰੇਟ ਜੀ 700-800 ਰੁਪਏ ਪ੍ਰਤੀ ਕੁਇੰਟਲ ਫਰਕ ਪੈ ਜਾਂਦਾ ਵੀਰ ਜੀ।
ਅੱਛਾ ਜੀ, 700-800 ਰੁਪਏ ਪ੍ਰਤੀ ਕੁਆਂਟਲ।
100 ਰੁਪਏ ਪ੍ਰਤੀ ਕੁਇੰਟਲ ਜੀ।
ਠੀਕ ਹੈ ਬਾਈ ਜੀ।
ਹਾਂਜੀ
ਇਹ ਬਾਈ ਹੁਣ ਕਣਕ ਦਾ ਟਾਈਮ ਸੀ, ਤੁਸੀਂ ਕਣਕ ਬੀਜ ਲਈ, ਇਹ ਤੋਂ ਬਾਅਦ ਆਊਗਾ ਜੀਰੀ ਦਾ ਟਾਈਮ।
ਹਾਂਜੀ ਹਾਂਜੀ ਹਾਂਜੀ,
ਜੀਰੀ ਦਾ ਬਾਈ ਬਿਨ ਜਮੀ ਨਹੀਂ ਹੁੰਦੀ ਪੈਸਟੀਸਾਈਡ ਤੋਂ ਬਿਨਾਂ ਬਾਈ, ਇਹ ਗੱਲ ਸੱਚ ਆ ਇਹ?
ਬਿਲਕੁਲ ਝੂਠ ਕਹਿ ਸਕਦੇ ਹਾਂ ਜੀ, ਕਿਉਂਕਿ ਆਪਾਂ ਨੇ ਪਿਛਲੀ ਵਾਰ ਕੀਤੀ ਹੈ ਜੀ।
ਅੱਛਾ ਜੀ, ਜੀਰੀ ਬਾਈ।
ਹਾਂਜੀ, ਜੀਰੀ ਜੀ।
ਤੇ ਬਾਈ ਜਿਵੇਂ ਜੀਰੀ 'ਚ ਤੇਲਾ ਵੀ ਆਉਂਦਾ ਹੈਗਾ ਬਾਈ, ਯੂਰੀਏ ਤੋਂ ਬਿਨਾਂ ਤਾਂ ਬਾਈ ਹੁੰਦੀ ਨਹੀਂ ਹੈਗੀ, ਉਹਦਾ ਕੀ ਹੱਲ ਕੱਢਿਆ ਬਾਈ ਤੁਸੀਂ?
ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਜੀ ਵੀ ਡਾਕਟਰ ਗੁਰਪ੍ਰੀਤ ਸਿੰਘ ਜੀ ਨੇ ਆਪਾਂ ਨੂੰ ਇਹ ਚੀਜ਼ਾਂ ਬਾਰੇ ਦੱਸਿਆ ਜੀ, ਜਿਹੜੀਆਂ ਉਹ ਦੇਸੀ ਚੀਜ਼ਾਂ ਆਪਾਂ ਨੂੰ ਕੀਟਨਾਸ਼ਕ ਹੋ ਗਿਆ, ਗਰੋਥ ਹੋ ਗਈ, ਕੋਈ ਹੋਰ ਕੋਈ ਵੀ ਰੋਗ ਹੋ ਗਿਆ, ਉਹ ਆਪਾਂ ਨੂੰ ਦੱਸ ਦਿੰਦੇ ਆ ਜੀ।
ਅੱਛਾ ਜੀ, ਠੀਕ ਹੈ ਬਾਈ ਜੀ।
ਤੇ ਝਾੜ ਮੰਨ ਕੇ ਚੱਲੋ ਵੀ 5-7 ਮਣ ਦਾ ਫਰਕ ਪੈ ਜੂ ਕਿੱਲੇ ਪ੍ਰਤੀ, ਤੇ ਉਸ ਤੋਂ ਬਾਅਦ ਦੁਬਾਰੇ ਕਣਕ ਤੇ ਵਗ ਜਾਂਗੇ ਜਾਣੀ ਆਪਾਂ ਜੀ, ਆਰਗੈਨਿਕ ਰੱਖ ਲਾਂਗੇ ਵਾਹਨ ਨੂੰ ਬਿਨਾਂ ਕੈਮੀਕਲ ਤੋਂ ਜੀ।
ਅੱਛਾ ਜੀ, ਮਤਲਬ ਵੀ ਤੁਸੀਂ ਜੀਰੀ ਵੀ ਆਰਗੈਨਿਕ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ।
ਅੱਛਾ, ਕਿਤੇ ਨਾ ਕਈ ਵਾਰ ਇਹ ਵੀ ਹੋ ਜਾਂਦਾ ਵੀ ਕਣਕ ਦੇ ਵਿੱਚ ਤਾਂ ਲੋਕ ਯੂਰੀਆ ਰੇਹ ਸਪਰੇਅ ਪਾਉਂਦੇ ਨੇ ਤੇ ਦੁਬਾਰੇ ਜੀਰੀ 'ਚ ਜਾ ਕੇ ਫੇਰ ਉਨੀ ਪਾਰਦੇ ਨੇ, ਉਹ ਆਪਣੀ ਜਿਹੜੀ ਮਿੱਟੀ ਆ ਉਦਾਂ ਹੀ ਫੇਰ ਹੋ ਜਾਂਦੀ ਆ। ਉਹ ਕੰਮ ਤਾਂ ਨਹੀਂ ਕਰਦੇ ਤੁਸੀਂ ਬਾਈ?
ਨਹੀਂ ਨਹੀਂ ਜੀ, ਨਹੀਂ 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 ਨਹੀਂ।
ਅੱਛਾ ਬਾਈ ਜੀ,
ਆਪਾਂ ਕੋਈ ਵੀ ਵੀਰ ਭਾਈ ਹੈ, ਆਪਾਂ ਕਹਿੰਦੇ ਵੀ ਆਪਣੀ ਮਿੱਟੀ ਦਾ ਸੈਂਪਲ ਲਵਾ ਕੇ ਦੇਖੋ ਜੀ, ਜਿਹੜੇ ਵਾਹਨ 'ਚ ਆਪਾਂ ਖੜੇ ਹਾਂ ਜੀ।
ਠੀਕ ਹੈ ਬਾਈ ਜੀ, ਇਹ ਗਾਰੰਟੀ ਦਿੰਦੇ ਹੋ? ਠੀਕ ਹੈ ਬਾਈ ਜੀ, ਚਲੋ ਇਹ ਵੀ ਆਪਦੇ ਕੰਮ ਪ੍ਰਤੀ ਇਮਾਨਦਾਰੀ ਦਿਖਾਉਣਾ, ਇਹ ਵੀ ਆਪਣੀ ਬਹੁਤ ਵਧੀਆ ਗੱਲ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਤੇ ਬਾਈ ਜੀ ਹੋਰ ਕੋਈ ਜਾਣਕਾਰੀ ਆਪਣੀ ਕਿਸ ਇਹਦੇ ਆਰਗੈਨਿਕ ਖੇਤੀ ਦੇ ਨਾਲ?
ਸਰ ਦੇਖੋ ਜੀ, ਆਪਾਂ ਪਹਿਲਾਂ ਗੰਨੇ ਦੇ ਵਿੱਚ ਕਹਿ ਕੇ ਹਟਿਆ ਨਾ, ਹੈ ਨਾ ਜੀ, ਵੀ ਜਿਹੜੇ ਵੀਰ ਨੇ ਕਰਨੀ ਹੈ ਤਾਂ ਦੇਖੋ ਖੇਚਲਾ ਹੋਊਗੀ, ਮਿਹਨਤ ਜ਼ਰੂਰ ਹੈ ਜੀ, ਪਰ ਆਪਣੀ ਸਿਹਤ ਉੱਤੋਂ ਨਹੀਂ ਕੁਝ ਨਹੀਂ ਹੈਗਾ ਜੀ।
ਹਾਂਜੀ। ਅੱਛਾ ਜੀ, ਮਤਲਬ ਵੀ ਤੁਸੀਂ ਇਹੀ ਸੁਝਾਅ ਦਿਓਗੇ ਵੀ ਤੁਸੀਂ ਖੇਤੀ ਕਰਨੀ ਚਾਹੀਦੀ ਆ ਆਰਗੈਨਿਕ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਨਾਂ ਕੈਮੀਕਲ ਤੋਂ ਆਰਗੈਨਿਕ ਜੀ।
ਹਾਂਜੀ, ਤੇ ਇੱਕ ਬਾਈ ਜੀ ਤੁਹਾਡਾ ਨੰਬਰ ਬੋਲ ਦਿਓ।
ਮੇਰਾ ਨੰਬਰ ਜੀ 98559 ਜੀ 64190 ਜੀ।
ਅੱਛਾ ਜੀ, ਇੱਕ ਵਾਰ ਦੁਬਾਰਾ ਬੋਲ ਦਿਓ ਜੀ।
ਸਰ ਮੈਂ ਰਿਪੀਟ ਕਰ ਰਿਹਾ, 98559 64190 ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ ਜੇ ਤੁਸੀਂ ਕੋਈ ਜਾਣਕਾਰੀ ਲੈਣੀ ਹੋਈ ਤਾਂ ਬਾਈ ਹੋਰਾਂ ਨਾਲ ਜ਼ਰੂਰ ਸੰਪਰਕ ਕਰਿਓ, ਬਾਈ ਹੋਰੀ ਤੁਹਾਨੂੰ ਬਹੁਤ ਵਧੀਆ ਜਾਣਕਾਰੀ ਦੇ ਕੇ ਤੋਰਨਗੇ। ਹਾਂਜੀ ਦੋਸਤੋ, ਜੇ ਤੁਸੀਂ ਇਦਾਂ ਦੀਆਂ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇ ਤੁਸੀਂ ਸਾਡੀ ਵੀਡੀਓ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਕਰ ਲਿਓ ਫੋਲੋ ਜੀ। ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਹੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।